ਨਰਾਇਣ ਸਿੰਘ ਚੌੜਾ ਜਦੋਂ ਗੋਲੀ ਚਲਾਉਂਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਤੋਂ ਬਾਅਦ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ, ਜਿਨ੍ਹਾਂ ਤੋਂ ਬਾਅਦ ਇੱਕ ਵੱਖਰੀ ਚਰਚਾ ਸ਼ੁਰੂ ਹੋਈ ਹੈ, ਹੋਣੀ ਲਾਜ਼ਮੀ ਵੀ ਸੀ। ਉਹਦੇ ਉੱਤੇ ਇਤਰਾਜ਼ ਵੀ ਕੀਤਾ ਜਾ ਰਿਹਾ। ਉਹ ਇਤਰਾਜ਼ ਕਿਉਂ ਕੀਤਾ ਜਾ ਰਿਹਾ, ਇਹ ਚਰਚਾ ਕੀ ਹੈ, ਉਸ ਬਾਰੇ ਗੱਲਬਾਤ ਕਰਦੇ ਹਾਂ, ਉਸ ਵੱਲ ਵੱਧਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਸਰਦਾਰ ਭੁਪਿੰਦਰ ਸਿੰਘ ਸੱਜਣ ਮੌਜੂਦ ਨੇ। ਸੱਜਣ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ ਸਿੰਘ ਜੀ, ਤੁਹਾਨੂੰ ਤੇ ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੱਜਣ ਸਾਹਿਬ, ਲੰਘੇ ਦਿਨੀ ਜਦੋਂ ਗ੍ਰਿਫਤਾਰ ਕੀਤਾ ਗਿਆ ਸਰਦਾਰ ਨਰਾਇਣ ਸਿੰਘ ਚੌੜਾ ਹੋਣਾ ਨੂੰ, ਉਸ ਤੋਂ ਬਾਅਦ ਜਿਹੜਾ ਹਜੂਮ ਉਹਨਾਂ ਨੂੰ ਲਿਜਾ ਰਿਹਾ ਹੁੰਦਾ, ਇੱਕ ਵਿਅਕਤੀ ਪਿੱਛੇੋਂ ਆਉਂਦਾ, ਨਰਾਇਣ ਸਿੰਘ ਚੌੜਾ ਹੋਣਾ ਦੀ ਦਸਤਾਰ ਨੂੰ ਹੱਥ ਪਾਉਂਦਾ ਔਰ ਦਸਤਾਰ ਲਾਹ ਕੇ ਤੇ ਵਾਪਸ ਉਹਨਾਂ ਦੇ ਸਿਰ ਤੇ ਮਾਰ ਕੇ ਤੇ ਉੱਥੇ ਸਿੱਟ ਕੇ ਪਿੱਛੇ ਨੂੰ ਪਰਤ ਜਾਂਦਾ। ਜਦੋਂ ਵੱਧ ਤੌਰ ਦੇ ਉੱਤੇ ਚਰਚਾ ਚੱਲੀ ਤੇ ਇਹ ਵਿਅਕਤੀ ਜਸਪ੍ਰੀਤ ਸਿੰਘ ਨਾਂ ਦਾ ਦੱਸਿਆ ਜਾ ਰਿਹਾ, ਜਸਪ੍ਰੀਤ ਸਿੰਘ ਰਾਣਾ ਸ਼ਾਇਦ ਦਾ ਨਾਮ ਹੈ, ਤੇ ਪਠਾਨਕੋਟ ਦਾ ਯੂਥ ਅਕਾਲੀ ਦਲ ਦਾ ਪ੍ਰਧਾਨ ਦੱਸਿਆ ਜਾ ਰਿਹਾ, ਜ਼ਿਲ੍ਹਾ ਪ੍ਰਧਾਨ ਦੱਸਿਆ ਜਾ ਰਿਹਾ। ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਤੁਸੀਂ ਵੀ ਉਹ ਵੀਡੀਓ ਦੇਖੀ ਹੈ, ਤੁਹਾਡੇ ਕੀ ਵਿਚਾਰ ਨੇ ਭਲਾ?
ਅੱਛਾ ਦੇਖੋ, ਦਰਅਸਲ ਗੱਲ ਹੈਗੀ ਏਦਾਂ ਵੀ ਜਿਹੜੇ ਨਾ ਜਸਪ੍ਰੀਤ ਸਿੰਘ ਰਾਣਾ ਜਿਹੜਾ ਉਹਨਾਂ ਦਾ ਯੂਥ ਵਿੰਗ ਦਾ ਚੌਥੀ ਵਾਰ ਉਹਨਾਂ ਨੇ ਪ੍ਰਧਾਨ ਥਾਪਿਆ ਹੈਗਾ, ਜਿਹੜੀ ਉਹਨੇ ਹਰਕਤ ਕੀਤੀ ਹੈ ਨਾ, ਜਦੋਂ ਉਸ ਹਰਕਤ ਨੂੰ ਇੱਕ ਪਾਸੇ ਵੇਖ ਲਓ, ਇੱਕ ਪਾਸੇ ਭਾਈ ਨਰਾਇਣ ਸਿੰਘ ਚੌੜਾ ਹੋਰਾ ਜੀ ਨੇ ਜੋ ਵੀ ਕੀਤਾ ਹੈਗਾ, ਤੁਸੀਂ ਉਹਨਾਂ ਦੋਨਾਂ ਚੀਜ਼ਾਂ ਨੂੰ ਜਦੋਂ ਸਾਹਮਣੇ ਰੱਖ ਕੇ ਤੇ ਫਿਰ ਤੁਸੀਂ ਦੋਨਾਂ ਚੀਜ਼ਾਂ ਦਾ ਅੱਡ ਵਿਸ਼ਲੇਸ਼ਣ ਕਰ ਲਓ। ਭਾਈ ਨਰਾਇਣ ਸਿੰਘ ਚੌੜਾ ਹੋਰਾਂ ਵੱਲੋਂ ਜਿਹੜਾ ਐਕਸ਼ਨ ਕੀਤਾ ਗਿਆ ਜਾਂ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਾਂ ਉਹਨਾਂ ਦੀ ਮਨਸ਼ਾ ਮਾਰਨ ਦੀ ਸੀਗੀ ਸੁਖਬੀਰ ਬਾਦਲ ਨੂੰ ਜਾਂ ਕੇਵਲ ਡਰਾਉਣ ਦੀ ਸੀ, ਇਹ ਨਰਾਇਣ ਸਿੰਘ ਚੌੜੇ ਹੋਰਾਂ ਨੂੰ ਪਤਾ ਹੁੰਦਾ ਜਾਂ ਉਹ ਅਕਾਲ ਪੁਰਖ ਵਾਹਿਗੁਰੂ ਜਾਣੇ। ਜਦੋਂ ਉਹ ਸਾਹਮਣੇ ਆਣ ਕੇ ਗੱਲ ਕਰਨਗੇ, ਮੀਡੀਆ ਨੂੰ ਮੁਖਾਤਬ ਹੋਣਗੇ, ਤਾਂ ਫਿਰ ਉਹ ਦੱਸਣਗੇ ਕਿ ਉਹਨਾਂ ਦੀ ਮਨਸ਼ਾ ਹੈ ਕੀ ਸੀ। ਪਰ ਆ ਜਾ ਕੇ ਜੋ ਵੀ ਹੈ, ਕਿਉਂਕਿ ਸੁਖਬੀਰ ਬਾਦਲ ਨੇ ਆਪਣੇ ਗੁਨਾਹ ਕਬੂਲ ਕੀਤੇ ਹੈ, ਕਬੂਲ ਇਸ ਕਰਕੇ ਕਰਨੇ ਪੈ ਗਏ, ਮਜਬੂਰੀ ਬਣ ਗਈ। ਦਰਅਸਲ ਖਾਲਸਾ ਪੰਥ ਦਾ ਵਿਰੋਧ ਔਰ ਦੂਏ ਪਾਸੇ ਉਹਨਾਂ ਨੂੰ ਲੱਗਦਾ ਹੋਊਗਾ ਕਿ ਕਚਹਿਰੀਆਂ ਦੇ ਵਿੱਚ ਜਿਹੜੇ ਜਿਹੜੇ ਉਹਨਾਂ ਦੇ ਰਾਜਕਾਲ ਦੇ ਦੌਰਾਨ ਜਿਹੜੇ ਵੱਡੇ ਵੱਡੇ ਗੁਨਾਹ ਹੈਗੇ ਆ, ਜਿਨ੍ਹਾਂ ਨੇ ਕੌਮ ਦਾ ਘਾਣ ਕੀਤਾ, ਉਹਨਾਂ ਨੂੰ ਇਹ ਪੰਜਾਬ ਦੇ ਹਿੱਤ ਵਿੱਚ, ਪੰਜਾਬ ਦੇ ਪਾਣੀ ਵਿੱਚ, ਅੱਗੇ ਜਾ ਕੇ ਆਪਾਂ ਨਾਲ ਨਾਲ ਸਾਰਾ ਕੁਝ ਵਿਚਾਰਾਂਗੇ। ਅੱਛਾ, ਇੱਕ ਬੰਨੇ ਉਹ ਸਾਰਾ ਕੁਝ ਹੈਗਾ। ਭਾਈ ਨਰਾਇਣ ਸਿੰਘ ਚੌੜਾ ਜੀ ਨੇ ਜਥੇਦਾਰ ਸਾਹਿਬਾਨ ਦੇ ਵੱਲੋਂ ਜਿਹੜਾ ਫਤਵਾ ਜਾਰੀ ਕੀਤਾ ਗਿਆ, ਜਿਹੜੀ ਧਾਰਮਿਕ ਸਜ਼ਾ ਲਗਾਈ ਗਈ ਸੁਖਬੀਰ ਬਾਦਲ ਹੁਣਾਂ ਨੂੰ, ਕੌਮ ਉਸ ਗੱਲ ਨੂੰ ਪ੍ਰਵਾਨ ਨਹੀਂ ਕਰਦੀ ਹੈ। ਜਿਸ ਲੈਵਲ ਦੇ ਵੱਡੇ ਗੁਨਾਹ ਨੇ ਉਸ ਮੁਕਾਬਲੇ ਸਜ਼ਾ ਕੁਝ ਵੀ ਨਹੀਂ ਹੈਗੀ। ਭਾਈ ਨਰਾਇਣ ਸਿੰਘ ਚੌੜਾ ਖਾਲਸਾ ਪੰਥ ਦਾ ਜਿਹੜਾ ਰੋਹ ਹੈਗਾ, ਖਾਲਸਾ ਪੰਥ ਦੀ ਜਿਹੜੀ ਇੱਕ ਇੱਛਾ ਹੈਗੀ ਆ ਕਿ ਸਾਡੀ ਇੱਛਾ ਪੂਰੀ ਨਹੀਂ ਕੀਤੀ ਜਥੇਦਾਰ ਸਾਹਿਬਾਨ ਨੇ, ਭਾਈ ਨਰਾਇਣ ਸਿੰਘ ਚੌੜਾ ਜੀ ਦਾ ਇਸ ਗੱਲ ਦਾ ਪ੍ਰਗਟਾਵਾ ਹੈ ਕਿ ਖਾਲਸਾ ਪੰਥ ਦੇ ਮਨ ਵਿੱਚ ਰੋਹ ਹੈਗਾ, ਰੋਸ ਹੈ ਉਸ ਫੈਸਲੇ ਦੇ ਪ੍ਰਤੀ। ਔਰ ਜਿਹੜਾ ਜਸਪ੍ਰੀਤ ਸਿੰਘ ਰਾਣਾ ਹੈਗਾ, ਉਹ ਤਰਜਮਾਨੀ ਕਰਦਾ ਹੈਗਾ ਉਸ ਅਕਾਲੀ ਪਾਰਟੀ ਦੀ, ਜਿਸ ਅਕਾਲੀ ਪਾਰਟੀ ਨੇ ਆਪਣਾ ਕਿਰਦਾਰ ਗਵਾਇਆ, ਜਿਸ ਅਕਾਲੀ ਪਾਰਟੀ ਲੋਕਾਂ ਨੂੰ ਆਪਣੇ ਆਪ ਨੂੰ ਪੰਥਕ ਹੋਣ ਦਾ ਹੋਕਾ ਦੇ ਦੇ ਕੇ ਕਿ ਅਸੀਂ ਪੰਥ ਹੈਗੇ ਆ, ਅਸੀਂ ਪੰਥਕ ਸਰਕਾਰ ਬਣਾ ਰਹੇ ਆ, ਅਸੀਂ ਦੁਬਾਰਾ ਫਿਰ ਬਣਾਵਾਂਗੇ, ਅਸੀਂ ਲਗਾਤਾਰ ਰਾਜ ਕਰਾਂਗੇ, ਉਹ ਜਿਹੜਾ ਜਸਪ੍ਰੀਤ ਸਿੰਘ ਰਾਣਾ ਹੈ ਉਹ ਉਸ ਗੱਲ ਦੀ ਤਰਜਮਾਨੀ ਕਰਦਾ ਵੀ ਉਹ ਲੋਕ ਸ਼ੁਰੂ ਤੋਂ ਲੈ ਕੇ ਅੱਜ ਤੱਕ ਕੇਵਲ ਪੱਗਾਂ ਹੀ ਨਹੀਂ ਉਤਾਰਦੇ, ਚੁੰਨੀਆਂ ਵੀ ਰੋਲਦੇ ਆ ਔਰ ਨੌਜਵਾਨਾਂ ਦਾ ਘਾਣ ਕਰਦੇ ਆ। ਨੌਜਵਾਨਾਂ ਦਾ ਘਾਣ ਕਰਨ ਵਾਲੀ ਜਿਹੜੀ ਜਿਹੜੇ ਆਫੀਸਰਸ ਹੈਗੇ ਨੇ, ਜਿਹੜੀ ਲੌਬੀ ਹੈਗੀ ਆ, ਉਹਦੀ ਪੁਸ਼ਤ ਪਨਾਹੀ ਵੀ ਕਰਦੇ ਨੇ, ਉਹਨਾਂ ਆਫੀਸਰਸ ਨੂੰ ਤਰੱਕੀਆਂ ਵੀ ਦਿੰਦੇ ਨੇ, ਉਹਨਾਂ ਆਫੀਸਰਸ ਨੂੰ ਉਹ ਟਿਕਟਾਂ ਦੇ ਦੇ ਕੇ ਵੀ ਨਿਵਾਜ਼ਦੇ ਆ। ਸੋ ਉਹ ਜਿਹੜਾ ਨੌਜਵਾਨ ਹੈਗਾ ਜਿਹਨੇ ਪੱਗ ਉਤਾਰੀ ਹੈ, ਉਹ ਉਹਨਾਂ ਦੀਆਂ ਕਾਲੀਆਂ ਕਾਰਗੁਜ਼ਾਰੀਆਂ ਜਿਹੜੀਆਂ ਉਹਨਾਂ ਨੇ ਕੀਤੀਆਂ ਨੇ, ਅੱਜ ਤੱਕ ਵੀ ਲਗਾਤਾਰ ਕਰ ਰਹੇ ਨੇ, ਉਹਨੇ ਉਹਦਾ ਪ੍ਰਗਟਾਵਾ ਕੀਤਾ ਕਿ ਹਾਂ, ਜਥੇਦਾਰ ਸਾਹਿਬਾਨ ਨੇ ਫੈਸਲਾ ਭਾਵੇਂ ਸੁਣਾਇਆ, ਵੱਡਾ ਸੁਣਾਇਆ ਭਾਵੇਂ ਛੋਟਾ ਸੁਣਾਇਆ, ਪਰ ਅਸੀਂ ਅੱਜ ਵੀ ਉਦਾਂ ਦੇ ਹੀ ਹਾਂ ਜਿੱਦਾਂ ਦੇ ਸਾਡੇ ਪਾਰਟੀ ਵੱਲੋਂ ਸਾਨੂੰ ਜੋ ਕੁਝ ਸਿਖਾਇਆ ਗਿਆ। ਸੋ ਮੈਂ ਇਹਨੂੰ ਇਸ ਰੂਪ ਦੇ ਵਿੱਚ ਦੇਖਦਾ।
ਸੱਜਣ ਸਾਹਿਬ, ਹੈਰਾਨੀ ਦੀ ਗੱਲ ਇਹ ਹੈ ਕਿ ਜਿਸ ਵਿਅਕਤੀ ਨੇ, ਉਹ ਜਿਹੜਾ ਨੌਜਵਾਨ ਮੁੰਡਾ ਆ ਜਿਹਨੇ ਪੱਗ ਲਾਹੀ ਹੈ, ਉਹ ਆਪ ਵੀ ਦਸਤਾਰ ਬੰਨੀ ਬੈਠਾ, ਉਹਦੀਆਂ ਤਸਵੀਰਾਂ ਪਹਿਲਾਂ ਦੀਆਂ ਵੀ ਦਸਤਾਰ ਵਾਲੀਆਂ ਨੇ ਤੇ ਹੁਣ ਜਦੋਂ ਵੀਡੀਓ ਆਉਂਦੀ ਹੈ ਉਹਦੇ 'ਚ ਵੀ ਦਸਤਾਰ ਬੰਨੀ ਹੋਈ ਹੈ। ਇੱਕ ਦਸਤਾਰਧਾਰੀ ਸਿੱਖ ਵਿਅਕਤੀ ਕਿਵੇਂ ਕਿਸੇ ਦੀ ਦਸਤਾਰ ਦੀ ਇੱਦਾਂ ਨਿਰਾਦਰ ਕਰ ਸਕਦਾ, ਬੇਇੱਜ਼ਤੀ ਕਰ ਸਕਦਾ?
ਹਾਂ, ਇਹ ਜਿਹੜਾ ਤੁਹਾਡਾ ਸਵਾਲ ਹੈਗਾ ਨਾ, ਬਹੁਤ ਹੀ ਜ਼ਿਆਦਾ ਅਹਿਮ ਹੈਗਾ ਵੀ ਇੱਕ ਪੱਗ ਬੰਨੀ ਹੋਈ ਦਸਤਾਰ ਉਹ ਦੂਸਰੇ ਦੀ ਦਸਤਾਰ ਦੀ ਬੇਅਦਬੀ ਕਿੱਦਾਂ ਕਰ ਸਕਦਾ। ਉਹਦਾ ਮੈਂ ਤੁਹਾਨੂੰ ਜਵਾਬ ਦੇ ਦਿੰਦਾ, ਦੋ ਜਵਾਬ ਦਿੰਦਾ। ਇੱਕ ਜਵਾਬ ਹੈਗਾ ਕਿ ਐਸ ਗਿੱਲ, ਉਹਦੇ ਸਿਰ ਦੇ ਉੱਪਰ ਵੀ ਪੱਗ ਹੈ। ਇੱਕ ਜਵਾਬ ਹੈਗਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ, ਜਿਹਨੂੰ ਸਿੱਖ ਕੌਮ ਬੇਅੰਤਾ ਬੁੱਚੜ ਕਹਿੰਦੀ ਹੈ, ਇੱਕ ਬੰਨੇ ਉਹ ਹੈਗੇ, ਉਹਨਾਂ ਦੇ ਸਿਰ ਦੇ ਉੱਪਰ ਵੀ ਪੱਗ ਹੈਗੀ ਆ। ਸੋ ਗੱਲ ਇਹ ਹੁੰਦੀ ਹੈ ਕਿ ਪੱਗ ਥੱਲੇ ਜਿਹੜਾ ਸਿਰ ਵਾ, ਉਸ ਸਿਰ ਦੇ ਅੰਦਰ ਚੱਲਦਾ ਕਿਆ ਹੈਗਾ, ਵੱਡੀ ਗੱਲ ਇਹ ਹੁੰਦੀ ਹੈ। ਪੱਗ ਹਰ ਇੱਕ ਬੰਨੀ ਫਿਰਦਾ ਹੈਗਾ, ਕਿਸੇ ਦੀ ਪੱਗ ਢਹਿ ਜਾਂਦੀ ਹੈ ਉਹਨੂੰ ਕੋਈ ਫਰਕ ਨਹੀਂ ਪੈਂਦਾ, ਕਿ ਪੱਗ ਲੱਥਦੀ ਹੈ ਤਾਂ ਉਹਨੂੰ ਲੱਗਦਾ ਕਿ ਯਾਰ ਮੇਰਾ ਮਰਨ ਹੋ ਗਿਆ। ਸੋ ਸਿੱਖਾਂ ਦੇ ਵਾਸਤੇ ਪੱਗ ਦੀ ਬੜੀ ਅਹਿਮੀਅਤ ਆ। ਜਿਹੜਾ ਉਹ ਨੌਜਵਾਨ ਆ, ਪੱਗ ਉਹਦੇ ਸਿਰ ਦੇ ਉੱਪਰ ਵੀ ਬੱਧੀ ਹੋਈ ਹੈ ਨਾ। ਹੁਣ ਤੇ ਉਹਨੇ ਆਪਣੀ ਫੇਸਬੁੱਕ ਆਈਡੀ ਜਿਹੜੀ ਹੈ ਉਹਨੇ ਉਹਨੂੰ ਲੌਕ ਕਰ ਲਿਆ, ਪਰ ਪਰਸੋਂ ਤੱਕ ਉਹਦੀ ਫੇਸਬੁੱਕ ਖੁੱਲੀ ਸੀਗੀ। ਉਹਨੂੰ ਐਂ ਲੱਗਦਾ ਹੋਊਗਾ ਕਿ ਮੈਂ ਪਤਾ ਨਹੀਂ ਕਿੱਡਾ ਕੁ ਵਧੀਆ ਕਾਰਨਾਮਾ ਕਰ ਦਿੱਤਾ, ਮੈਂ ਖਰੇ ਸੁਖਬੀਰ ਬਾਦਲ ਜਾਂ ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਪ੍ਰਵਾਨ ਚੜ ਜਾਣਾ, ਕਿਉਂਕਿ ਬਿਕਰਮਜੀਤ ਸਿੰਘ ਮਜੀਠੀਆ ਦਾ ਬਹੁਤ ਜ਼ਿਆਦਾ ਕਰੀਬੀ ਹੈ। ਚੌਥੀ ਵਾਰ ਉਹਨਾਂ ਨੇ ਉਹਨੂੰ ਪਠਾਨਕੋਟ ਤੋਂ ਜ਼ਿਲ੍ਹਾ ਪ੍ਰਧਾਨ ਲਾਇਆ ਯੂਥ ਵਿੰਗ ਦਾ, ਸੋ ਯੂਥ ਵਿੰਗ ਦਾ ਉਹ ਵੀ ਹੈਗਾ ਉਹ ਜਿਹੜਾ ਨੌਜਵਾਨ ਹੈ। ਸੋ ਉਹਨੇ ਇਹ ਸੋਚ ਕੇ ਪੱਗ, ਹੁਣ ਗੱਲ ਇਹ ਆ ਵੀ ਪੱਗ ਉਹਦੇ ਸਿਰ ਦੇ ਉੱਪਰ ਵੀ ਬੱਧੀ ਹੋਈ ਹੈ, ਪਰ ਉਹਨੂੰ ਸਿਖਲਾਈ ਕੀ ਦਿੱਤੀ ਗਈ ਆ, ਮੇਨ ਗੱਲ ਇਹ ਹੈ। ਤੁਸੀਂ ਵੇਖੋ ਇਹਨਾਂ ਦੇ ਜਿਹੜੇ ਬੰਦੇ ਆ ਨਾ, ਖਾਸ ਕਰਕੇ ਨੌਜਵਾਨ ਯੂਥ ਜਿਨ੍ਹਾਂ ਨੂੰ ਇਹ ਦੱਸਦੇ ਆ ਕਿ ਐਸ ਓ ਆਈ ਵੀ ਜਿਹੜੀ ਤੁਸੀਂ ਕਾਲਜਸ ਦੇ ਵਿੱਚ ਵੀ, ਯੂਨੀਵਰਸਿਟੀ ਦੇ ਵਿੱਚ ਦੇਖੋ ਜਾ ਕੇ, ਇਹਨਾਂ ਉੱਤੇ ਸੋਹਣੇ ਸੋਹਣੇ ਮੁੰਡੇ, ਸੋਹਣੇ ਮੁੰਡੇ, ਸਾਬਤ ਸੂਰਤ, ਉਹਨਾਂ ਨੂੰ ਪੱਗਾਂ ਬੰਨਣੀਆਂ ਸਿਖਾਉਂਦੇ ਆ। ਕੈਂਪ ਵੀ ਲੱਗਦੇ ਆ ਉਹਨਾਂ ਦੇ, ਉਹ ਨੌਜਵਾਨ ਆਪ ਕੈਂਪ ਲਾਉਂਦਾ ਦਸਤਾਰਾਂ ਦੇ। ਸੋ ਕੈਂਪ ਜਦੋਂ ਲੱਗਦੇ ਆ, ਵਧੀਆ ਵਧੀਆ ਸੋਹਣੀਆਂ ਪੱਗਾਂ, ਬੀਬੇ ਰਾਣੇ ਦਾੜੇ, ਐਨ ਵਧੀਆ ਸਾਰਾ ਕੁਛ ਐਨ ਜੱਚਦੇ ਹੋਈਏ, ਪਰ ਉਹਨਾਂ ਦੇ ਜ਼ਿਹਨ ਦੇ ਵਿੱਚ ਭਰਿਆ ਕੀ ਜਾਂਦਾ ਆ, ਵੱਡੀ ਗੱਲ ਇਹ ਵੇਖਣ ਵਾਲੀ ਹੈ, ਜਿਹੜਾ ਉਹਨੇ ਪਰਸੋਂ ਹਰਕਤ ਕੀਤੀ ਹੈ ਨਾ, ਉਹ ਉਹ ਹਰਕਤ ਦਰਸਾਉਂਦੀ ਹੈ ਕਿ ਪੱਗ ਭਾਵੇਂ ਮੈਂ ਆਪਣੇ ਸਿਰ ਦੇ ਉੱਪਰ ਬੰਨੀ ਹੋਈ ਹੈ, ਪਰ ਜਿਹੜੇ ਸਾਡੇ ਆਕਾ, ਅਸੀਂ ਉਹਨਾਂ ਆਕਾ ਦਾ ਕਿਹਾ ਹੋਇਆ ਕਹਿਣਾ ਮੰਨਦੇ ਹਾਂ। ਉਹਨੇ ਇਹ ਦਰਸਾਇਆ ਔਰ ਉਹਨੇ ਇਹ ਦਰਸਾਇਆ ਕਿ ਜਿਹੜੇ ਕੌਮ ਦੇ ਸਹੀ ਮਾਇਨਿਆਂ ਵਿੱਚ ਅਸਲ ਹੀਰੋ ਹੈ, ਵੀ ਸਾਡਾ ਉਹਨਾਂ ਵਿੱਚ ਕੋਈ ਧਿਆਨ ਨਹੀਂ ਹੈਗਾ। ਉਹਨਾਂ ਨੂੰ ਅੱਜ ਵੀ ਸੁਖਬੀਰ ਬਾਦਲ ਸਾਰੀ ਦੁਨੀਆ ਜਾਣਦੀ ਹੈ ਵੀ ਇਹਨਾਂ ਨੇ ਆਪਣੀ ਪਾਰਟੀ ਨੂੰ ਪੰਜਾਬੀ ਪਾਰਟੀ ਲਾਉਂਦੇ, ਉਸ ਤੋਂ ਬਾਅਦ ਇਹਨਾਂ ਦੇ ਘਰ ਦੀ ਪਾਰਟੀ ਬਣ ਗਈ। ਪਰ ਉਹ ਨੌਜਵਾਨ ਤੁਸੀਂ ਸੋਚ ਕੇ ਵੇਖੋ, ਉਹਨਾਂ ਮੱਤ ਦੇ ਉੱਪਰ ਜਾਂ ਤੇ ਇੰਨਾ ਜ਼ਿਆਦਾ ਪਰਦਾ ਪਿਆ ਹੋਇਆ ਕਹਿ ਲਓ, ਜਾਂ ਫਿਰ ਐਡੇ ਨਾ ਸਮਝ ਨੇ, ਜਾਂ ਫਿਰ ਘਰਾਂ ਦੇ ਵਿੱਚ ਪਰਵਰਿਸ਼ ਪਤਾ ਨਹੀਂ ਕੀ ਹੋਈ ਹੈ, ਜਾਂ ਫਿਰ ਪਤਾ ਨਹੀਂ ਕੇਸ ਦੇ ਲੋਭ ਲਾਲਚ, ਜਾਂ ਕਹ ਲਓ ਵੀ ਟੌਰ ਚੌਧਰ ਲੋਕਾਂ ਦੇ ਵਿੱਚ ਆਪਣੀ ਰਿਸ਼ਤੇਦਾਰ ਦੇ ਵਿੱਚ ਕਿ ਮੈਂ ਤੇ ਚੌਥੀ ਵਾਰ ਪ੍ਰਧਾਨ ਬਣ ਗਿਆ। ਉਹ ਪਤਾ ਬਸ਼ਰਮਾ ਜਾਂ ਝਾਤ ਮਾਰ ਕੇ ਵੇਖਤਾ ਸਹੀ, ਜਿਨ੍ਹਾਂ ਨੂੰ ਤੂੰ ਦਰਸਾਉਂਦਾ ਹੋਊਗਾ ਕਿ ਮੈਂ ਚੌਥੀ ਵਾਰ ਪ੍ਰਧਾਨ ਬਣ ਗਿਆ, ਲੋਕ ਤੇ ਉਹਨਾਂ ਨੂੰ ਲਾਹਨਤਾਂ ਪਾ ਰਹੇ ਆ। ਲਾਹਨਤੀਆਂ ਨੂੰ ਮੈਂ ਕਹਿਣਾ ਚਾਹੁੰਦਾ ਹੈ ਵੀ ਤੁਸੀਂ ਤੁਸੀਂ ਵੇਖੋ ਤੁਸੀਂ ਹੈਗੇ ਕੌਣ ਹੈ, ਤੁਸੀਂ ਆਪਣੇ ਆਪ ਨੂੰ ਕੀ ਜ਼ਾਹਰ ਕੀਤਾ ਕਿ ਮੈਂ ਕੌਣ ਹੈ। ਤੁਸੀਂ ਆਪਣੇ ਆਪ ਨੂੰ ਭਲਿਆ ਲਾਹਨਤੀ ਅਖਵਾ ਲਿਆ ਆਪਣੇ ਆਪ ਨੂੰ। ਵੇਖ ਕੌਮ ਕੀ ਸੋਚਦੀ ਹੈ। ਉਹਨਾਂ ਦਾ ਪ੍ਰਧਾਨ ਬਣ ਕੇ, ਬੇਸ਼ਰਮਾਂ ਦਾ ਪ੍ਰਧਾਨ ਬਣ ਕੇ, ਬੇਸ਼ਰਮਾਂ ਦੀ ਪਾਰਟੀ ਦੇ ਵਿੱਚ ਤੁਸੀਂ ਸ਼ਾਮਲ ਹੋ ਕੇ ਤੇ ਤੁਸੀਂ ਏਦਾਂ ਦੀਆਂ ਹਰਕਤਾਂ ਕਰਕੇ ਉਹਨਾਂ ਦੀ ਨਜ਼ਰ ਦੇ ਵਿੱਚ ਪ੍ਰਵਾਨ ਚੜ੍ਹਨ ਦੇ ਵਾਸਤੇ ਆ ਸਾਰਾ ਕੁਝ ਕਰਦੇ ਹੋ। ਇਹਦੇ ਕੀ ਮਾਇਨੇ ਕੱਢੇ ਜਾ ਸਕਦੇ ਆ? ਮੈਨੂੰ ਲੱਗਦਾ ਕਿ ਮਾਇਨੇ ਕੱਢਣ ਵਾਲੇ ਮਾਇਨੇ ਕੱਢ ਰਹੇ ਆ। ਪਰਵਰਿਸ਼ ਕਿਸ ਤਰੀਕੇ ਦੀ ਹੋਈ ਹੈ? ਤੁਸੀਂ ਫੇਸਬੁੱਕ ਆਈਡੀ ਖੰਗਾਲ ਕੇ ਦੇਖੋ। ਮੈਨੂੰ ਨਾ ਹੁਣ ਯਾਦ ਭੁੱਲ ਗਿਆ ਲੈਣਾ ਸੀ, ਮੈਂ ਤੁਹਾਨੂੰ ਵਿਆਖਿਆ ਜੇ ਕਰਕੇ ਦੱਸ ਦਿੰਦਾ। ਇੱਕ ਨਾ ਕਿਸੇ ਨੇ ਕਵਿਤਾ ਲਿਖੀ ਹੋਈ ਹੈ ਸੁਖਬੀਰ ਬਾਦਲ ਦੇ ਸੰਬੰਧ ਵਿੱਚ, ਉਹਦੇ ਕੁਝ ਬੋਲ ਏਦਾਂ ਦੇ ਹੈਗੇ ਆ, ਮੈਨੂੰ ਪੂਰੇ ਭੁੱਲ ਗਏ ਹੈਗੇ ਆ, ਉਹਦੇ ਮਾਇਨੇ ਕੁਝ ਏਦਾਂ ਦੇ ਬਣਦੇ ਆ ਕਿ ਸੁਖਬੀਰ ਬਾਦਲ ਗੁਨਾਹਗਾਰ ਹੈ ਨਹੀਂ ਹੈ, ਪਰ ਕਿਉਂਕਿ ਲੋਕ ਉਹਨੂੰ ਗੁਨਾਹਗਾਰ ਮੰਨਦੇ ਸੀਗੇ, ਲੋਕ ਤਮਾਸ਼ਾ ਵੇਖਣਾ ਚਾਹੁੰਦੇ ਸੀਗੇ, ਉਹਨੇ ਆਪਣੇ ਸਾਰੇ ਗੁਨਾਹ ਕਬੂਲ ਕਰ ਲਏ, ਆਪਣੀ ਝੋਲੀ 'ਚ ਪਵਾ ਲਏ, ਉਹਨੇ ਲੋਕਾਂ ਦੇ ਸਾਰੇ ਸਵਾਲਾਂ ਦਾ ਖਾਤਮਾ ਕਰ ਦਿੱਤਾ। ਏਦਾਂ ਸਾਰਾ ਕੁਝ ਕਰ ਕਰਾ ਕੇ ਉਹਨੇ ਕਹਿੰਦੇ ਕਹਿੰਦਾ ਉਹਨੇ ਆਪਣੇ ਉਹਨੇ ਸਾਰਾ ਕੁਝ ਆਪਣੇ ਸਿਰ ਤੇ ਲੈ ਲਿਆ। ਮੈਨੂੰ ਐਡਾ ਮਹਾਨ ਬੰਦਾ ਬਣਾ ਪੇਸ਼ ਕੀਤਾ ਜਾ ਰਿਹਾ ਹੈਗਾ, ਕੋਈ ਕਵਿਤਾਵਾਂ ਲਿਖ ਰਿਹਾ ਹੈ, ਕੋਈ ਵਿੱਚ ਬੈਠ ਬੈਠ ਕੇ ਖੜੇ ਹੋ ਹੋ ਕੇ ਉੱਥੇ ਗਾਣੇ ਗਾਏ ਜਾ ਰਹੇ ਹੈਗੇ ਆ ਸੁਖਬੀਰ ਬਾਦਲ ਦੇ ਹੱਕ ਦੇ ਵਿੱਚ, ਇੱਕ ਦੇ ਵਿੱਚ ਝੂਠਾ ਸਿਰਜਣ ਦੇ ਯਤਨ ਜਾ ਰਹੇ ਨੇ। ਉਹ ਬੰਦੀ ਸਿੰਘ ਜਿਨ੍ਹਾਂ ਲੰਬੀਆਂ ਲੰਮੀਆਂ ਜੇਲ੍ਹਾਂ ਕੱਟ ਲਈਆਂ, ਜਿਨ੍ਹਾਂ ਨੇ ਕੌਮ ਦੀ ਆਨ ਬਾਨ ਤੇ ਸ਼ਾਨ ਦੀ ਖਾਤਰ ਮਹਾਨ ਕੁਰਬਾਨੀਆਂ ਕੀਤੀਆਂ, ਜਦੋਂ ਸੱਤਾ ਤੋਂ ਲਾਂਭੇ ਹੁੰਦੇ ਆ ਉਸ ਵੇਲੇ ਉਹਨਾਂ ਨੂੰ ਬੰਦੀ ਸਿੰਘ ਦੱਸਦੇ ਆ। ਉਸ ਵੇਲੇ ਕਹਿੰਦੇ ਕਿ ਉਹਨਾਂ ਨੇ ਧਰਮ ਦੀ, ਉਹਨਾਂ ਨੇ ਜ਼ਾਲਮਾਂ ਦੇ ਖਿਲਾਫ ਜੂਝਦਿਆਂ ਹੋਇਆਂ ਸ਼ਹਾਦਤਾਂ ਦੇ ਕਈਆਂ ਨੇ ਜਾਮ ਪੀ ਲਏ ਤੇ ਕਈ ਜੇਲ੍ਹਾਂ 'ਚ ਬੰਦ ਵਾਸੀ ਉਹਨਾਂ ਦੀਆਂ ਰਿਹਾਈਆਂ ਮੰਗਦੇ ਆ। ਪਰ ਜੋ ਜੇ ਉਹਨਾਂ ਸਿੰਘਾਂ ਦੇ ਵਿੱਚੋਂ, ਕਿਉਂਕਿ ਭਾਈ ਨਰਾਇਣ ਸਿੰਘ ਚੌੜਾ ਵੀ ਉਹਨਾਂ ਸਿੰਘਾਂ ਦੇ ਦੀ ਕਤਾਰ ਦੇ ਵਿੱਚੋਂ ਹੀ ਹੈਗੇ ਆ, ਉਸ ਵੇਲੇ ਫੇਰ ਇਹਨਾਂ ਨੂੰ ਉਹ ਜੱਚਦੇ। ਪਰ ਜੇ ਉਹੀ ਖਾੜਕੂ ਸਿੰਘ ਭਾਈ ਨਰਾਇਣ ਸਿੰਘ ਚੌੜੇ ਵਰਗਾ ਜੇ ਉਹ ਇਹਨਾਂ ਦੁਆਲੇ ਹੁੰਦਾ ਆ, ਤਾਂ ਫਿਰ ਇਹ ਉਹਨਾਂ ਦੇ ਪਿਛਲੇ ਜਿਹੜੇ ਕੇਸ ਵਾ ਉਹਨਾਂ ਨੂੰ ਗੁਨਾਹ ਦੱਸ ਦੱਸ ਕੇ ਉਹ ਦੱਸਦੇ, ਕਹਿੰਦੇ ਵੀ ਦੇਖੋ ਕ੍ਰਿਮੀਨਲ ਕ੍ਰਿਮੀਨਲ ਰਿਕਾਰਡ, ਫਿਰ ਏਦਾਂ ਦੱਸਦੇ ਆ। ਮੈਂ ਕੱਲ ਵੀ ਗੱਲ ਕੀਤੀ ਸੀ, ਪਰਸੋਂ ਵੀ ਗੱਲ ਕੀਤੀ ਸੀ, ਅੱਜ ਫੇਰ ਗੱਲ ਕਰਦਾ ਹਾਂ ਵੀ ਜਿਹੜੇ ਕ੍ਰਿਮੀਨਲ ਕੇਸ ਜਿਹਨਾਂ ਨੂੰ ਦੱਸਦੇ ਆ ਕਿ ਆਹ ਆਹ ਧਾਰਾਵਾਂ ਲੱਗੀਆਂ ਨੇ, ਧਾਰਾਵਾਂ ਭਲਿਓ ਕੇਸ ਉਹਨਾਂ ਲੋਕਾਂ ਦੇ ਉੱਪਰ ਵੀ ਬਣਦੇ ਹੁੰਦੇ ਆ ਜਿਹੜੇ ਧਰਮ, ਆਨ ਬਾਨ ਤੇ ਸ਼ਾਨ ਦੀ ਖਾਤਰ ਵੱਡੀਆਂ ਕੁਰਬਾਨੀਆਂ ਕਰਦੇ ਨੇ। ਕੇਸ ਤੇ ਬਿਕਰਮਜੀਤ ਸਿੰਘ ਮਜੀਠੀਆ ਵੀ ਬਣੇ, ਕੇਸ ਤੇ ਡਰੱਗ ਦੇ ਵੀ ਬਣਦੇ ਆ, ਕੇਸ ਤੇ ਉੱਪਰ ਜਬਰ ਜਨਾਹ ਕੋਈ ਕਰਦਾ ਕੇਸ ਤੇ ਉਹਦੇ ਤੇ ਵੀ ਬਣਦੇ ਆ। ਇਹਨਾਂ ਸੂਰਬੀਰ ਬਹਾਦਰ ਯੋਧਿਆਂ ਦੇ ਉੱਪਰ ਕੇਸ ਗਿਣਾਏ ਜਾ ਰਹੇ ਆ, ਸਾਡਾ ਪੰਥਕ ਮੀਡੀਆ ਚੈਨਲ, ਸਾਡੇ ਪੱਤਰਕਾਰ ਉਹ ਵੀ ਐ ਦੱਸ ਰਹੇ ਕ੍ਰਿਮੀਨਲ, ਕ੍ਰਿਮੀਨਲ। ਭਲਿਓ ਕ੍ਰਿਮੀਨਲ ਕੀ ਹੁੰਦਾ? ਜਦੋਂ ਮੁਲਕ ਆਜ਼ਾਦ ਜਿਹਨੂੰ ਕਹਿੰਦੇ ਕਿ ਹੋ ਚੁੱਕਾ ਆ, ਜਦੋਂ ਨਹੀਂ ਸੀ ਹੋਇਆ, ਉਸ ਵੇਲੇ ਕਰਤਾਰ ਸਿੰਘ ਸਰਾਭਾ ਕੌਣ ਸੀ ਭਲਾ? ਜਿਹੜੀ ਉਸ ਵੇਲੇ ਨਾ ਦੇ ਵਿੱਚ ਜੱਜਮੈਂਟ ਲਿਖੀ ਹੋਈ ਹੈ ਕਰਤਾਰ ਸਿੰਘ ਸਰਾਭੇ ਨੂੰ ਜਦੋਂ ਸ਼ਹੀਦੀ, ਜਦੋਂ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ, ਤਾਂ ਉਸ ਜੱਜਮੈਂਟ ਦੇ ਵਿੱਚ ਜੱਜ ਨੇ ਲਿਖਿਆ ਹੋਇਆ, ਕਹਿੰਦਾ ਕਿ ਬਰਤਾਨੀਆ ਤੋਂ ਲੈ ਕੇ ਫਲਾਣੇ ਮੁਲਕ ਤੋਂ ਲੈ ਕੇ ਢਮਕਾਨੇ ਮੁਲਕ ਤੋਂ ਲੈ ਕੇ ਤੇ ਇੱਥੇ ਭਾਰਤ ਤੱਕ, ਪੰਜਾਬ ਤੱਕ ਜਿੰਨੀਆਂ ਵੀ ਸਰਕਾਰ ਦੇ ਵਿਰੁੱਧ ਬਗਾਵਤਾਂ ਹੋਈਆਂ, ਜਿੰਨੇ ਵੀ ਸੰਘਰਸ਼ ਹੋਏ, ਜਿੰਨੀਆਂ ਵੀ ਵਾਰਦਾਤਾਂ ਹੋਈਆਂ, ਕਹਿੰਦਾ ਕੋਈ ਇਦਾਂ ਦੀ ਘਟਨਾ, ਕੋਈ ਇਦਾਂ ਦੀ ਵਾਰਦਾਤ ਹੈ ਹੀ ਨਹੀਂ ਜਿਸ ਵਾਰਦਾਤ ਦੇ ਵਿੱਚ ਕਰਤਾਰ ਸਿੰਘ ਸਰਾਭੇ ਨੇ ਭਾਗ ਨਾ ਲਿਆ ਹੋਵੇ। ਇਹ ਉਹਨਾਂ ਦੀ ਸਟੇਟਮੈਂਟ ਹੈ ਜਿਹੜੇ ਕਾਬਜ ਸੀਗੇ ਜਦੋਂ ਸੁਣਾਉਂਦੇ ਆ। ਹੁਣ ਜਿਹੜੇ ਅੱਜ ਵਾਲੇ ਆ, ਹੁਣ ਉਸ ਵੇਲੇ ਹੁਣ ਇਹ ਕਰਤਾਰ ਸਿੰਘ ਸਰਾਭੇ ਨੂੰ ਕਿਸ ਕਤਾਰ ਵਿੱਚ ਰੱਖਣਗੇ? ਇੱਕ ਕ੍ਰਿਮੀਨਲ ਸੀ, ਕਿੱਡੇ ਕਿੱਡੇ ਵੱਡੇ ਕੇਸ ਪਏ ਸੀ ਇਸ ਤੇ। ਅੱਜ ਭਾਈ ਬਲਵੰਤ ਸਿੰਘ ਰਾਜੂ ਗੱਲ ਕਰਦੇ ਆ, ਉਹਨਾਂ ਦੇ ਪਿੱਛੇ ਆਣ ਕੇ ਖੜੇ ਵੀ ਹੁੰਦੇ ਆ ਜਦੋਂ ਪੈਰੋਲ ਤੇ ਮਾੜਾ ਮੋਟਾ ਬਾਹਰ ਕੱਢਿਆ ਜਾਂਦਾ, ਉਹਨਾਂ ਦੇ ਕੇਸਾਂ ਦੀ ਕਾਰਵਾਈ ਵੀ ਕਰਦੇ ਹੈਗੇ ਆ। ਕੇਸ ਤੇ ਉਹਨਾਂ ਦੇ ਉੱਪਰ ਵੀ ਪਏ ਹੋਏ। ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਸਾਬਕਾ ਬੇਅੰਤ ਸਿੰਘ ਨੂੰ ਮਾਰਿਆ ਹੋਇਆ, ਅਗਲੇ ਨੇ ਜ਼ਿੰਮੇਵਾਰੀ ਵੀ ਲਈ ਹੋਈ ਆ, ਫਿਰ ਉਹਨਾਂ ਦੇ ਨਾਲ ਕਾਹਤੋਂ ਖੜਦੇ ਆ? ਅਸਲ ਵਿੱਚ ਗੱਲ ਇਹ ਹੈਗੀ ਆ ਬਈ ਜੇ ਤਾਂ ਉਹਨਾਂ ਨੂੰ ਆਪਣੇ ਖਾਤੇ 'ਚ ਭੁਗਤਾਉਣਾ ਹੈਗਾ ਆ, ਫਿਰ ਤਾਂ ਉਹ ਬੰਦੀ ਸਿੰਘ ਆ, ਫਿਰ ਨਾਲ ਖੜਦੇ ਆ। ਪਰ ਜੇ ਉਹੀ ਬਲਵੰਤ ਸਿੰਘ ਰਾਜੋਆਣਾ, ਜੇ ਉਹੀ ਭਾਈ ਨਰਾਇਣ ਸਿੰਘ ਚੌੜਾ, ਕੇਸ ਤੇ ਜਥੇਦਾਰ ਜਗਤਾਰ ਸਿੰਘ ਹਵਾਰੇ ਦੇ ਉੱਪਰ ਵੀ ਪਏ ਹੋਏ ਆ, ਉਹ ਸੱਤ ਲੱਖ ਦੇ ਉਹਨਾਂ ਨੂੰ ਕੌਮ ਦਾ ਜਰਨੈਲ, ਕੌਮ ਦਾ ਜਥੇਦਾਰ ਚੁਣਿਆ ਹੋਇਆ, ਕੇਸ ਤੇ ਉਹਨਾਂ ਦੇ ਉੱਪਰ ਵੀ ਪਏ ਹੋਏ ਆ, ਇੱਕ ਨਹੀਂ ਅਨੇਕਾਂ ਕੇਸ ਪਏ ਹੋਏ ਆ। ਸੋ ਜੇ ਭਾਈ ਰਾਜੋਆਣਾ ਇਹਨਾਂ ਦੇ ਸੰਬੰਧ ਵਿੱਚ ਗੱਲ ਕਰਨ ਲੱਗ ਪਏ ਵੀ ਇਹ ਆਹ ਕਰਦੇ ਰਹੇ ਆ, ਇਹਨਾਂ ਨੇ ਆਹ ਕੁਛ ਕੀਤਾ, ਫਿਰ ਫਿਰ ਇਹਨਾਂ ਨੇ ਉਹ ਜਿਹੜੇ ਕੇਸ ਸੀਗੇ ਉਹਨਾਂ ਨੂੰ ਗੁਨਾਹਾਂ ਦੇ ਰੂਪ ਦੇ ਵਿੱਚ ਇਹਨਾਂ ਨੇ ਪ੍ਰਚਾਰਨਾ ਤੇ ਪ੍ਰਸਾਰਨਾ ਸ਼ੁਰੂ ਕਰ ਦੇਣਾ। ਸੋ ਇਸ ਤਰੀਕੇ ਨਾਲ ਇੱਕ ਨੈਰੇਟਿਵ ਸਿਰਜਣ ਵੱਲੋਂ ਯਤਨ ਕੀਤੇ ਜਾਂਦੇ ਆ। ਏਦਾਂ ਹੀ ਬਹੁਤ ਸਾਰੇ ਨੌਜਵਾਨ ਗੁੰਮਰਾਹ ਹੋ ਕੇ ਗੁੰਮਰਾਹ ਹੋ ਕੇ ਇਹਨਾਂ ਦੇ ਪਿੱਛੇ ਲੱਗ ਜਾਂਦੇ ਆ। ਕੋਈ ਲੋਭ ਲਾਲਚ ਕਰਕੇ ਜਾਂ ਕਿਸੇ ਨੂੰ ਕਿਸੇ ਗੱਲ ਦਾ ਕੋਈ ਗਿਆਨ ਨਹੀਂ ਹੁੰਦਾ ਹੈਗਾ, ਉਹਨਾਂ ਨੂੰ ਨਾ ਸੰਘਰਸ਼ ਬਾਰੇ ਕੋਈ ਜਾਣਕਾਰੀ ਹੁੰਦੀ ਆ, ਸਿਰਫ ਮਾੜੇ ਮੋਟੇ ਨਿੱਜੀ ਲੋਭ ਲਾਲਚਾਂ ਦੀ ਖਾਤਰ ਇਹਨਾਂ ਦੇ ਪਿੱਛੇ ਲੱਗ ਜਾਂਦੇ ਵੀ ਟੌਰ ਟੱਪਾ ਸਾਡਾ ਬਣੂਗਾ। ਹੁਣ ਪਰਸੋਂ ਦਾ ਟੌਰ ਟੱਪਾ ਬਣ ਡਿਆ, ਕਿੰਨਾ ਕੁ ਟੌਰ ਟੱਪਾ ਆ, ਉਹਦੀ ਮਾਂ ਨੂੰ ਕਿੰਨਾ ਕੁ ਪ੍ਰਾਊਡ ਫੀਲ ਹੁੰਦਾ ਹੋਊਗਾ ਵੀ ਸਾਡੇ ਪੁੱਤ ਨੇ ਕੀ ਕੀਤਾ। ਜੇ ਉਹ ਮੇਰੀ ਗੱਲ ਸੁਣਦਾ ਹੈ ਤਾਂ ਕਹਿਣਾ ਚਾਹੁੰਦਾ ਕਿ ਭਲਿਆ ਤੂੰ ਇੱਕ ਵਾਰ ਆਪਣਾ ਇਤਿਹਾਸ ਪੜ੍ਹ, ਆਪਣੇ ਦਾ ਭਾਵ ਹੈਗਾ ਕਿ ਸਿੱਖਾਂ ਦਾ ਇਤਿਹਾਸ ਪੜ੍ਹ, ਅਕਾਲੀਆਂ ਦਾ ਇਤਿਹਾਸ ਵੀ ਪੜ੍ਹ ਲਾ, ਜਿਹੜੀ ਪਾਰਟੀ ਦੇ ਨਾਲ ਹੁਣ ਤੂੰ ਵਿਚਰ ਰਿਹਾ ਉਹਨਾਂ ਦਾ ਇਤਿਹਾਸ ਵੀ ਪੜ੍ਹ ਲਾ, ਉਹਨਾਂ ਦਾ ਪਿਛੋਕੜ ਵੀ ਪੜ੍ਹ ਲਾ, ਔਰ ਭਾਈ ਨਰਾਇਣ ਸਿੰਘ ਚੌੜੇ ਹੋਰਾਂ ਦਾ ਪਿਛੋਕੜ ਵੀ ਇੱਕ ਵਾਰ ਪੜ੍ਹ ਕੇ ਵੇਖ ਲੈਣਾ ਚਾਹੀਦਾ ਉਹਨੂੰ। ਔਰ ਮੈਨੂੰ ਲੱਗਦਾ ਕਿ ਹੁਣ
ਇਹੀ ਤਾਂ ਸਵਾਲ ਖੜਦਾ ਇਹੀ ਤਾਂ ਸਵਾਲ ਖੜਦਾ ਕਿ ਐਡੇ ਵੱਡੇ ਐਡੇ ਵੱਡੇ ਇਤਿਹਾਸ ਵਾਲੇ ਅਕਾਲੀ ਦਲ ਦੇ ਜਿਹੜੇ ਲੀਡਰ ਨੇ, ਭਾਵੇਂ ਉਹ ਨਵੇਂ ਨੇ ਭਾਵੇਂ ਪੁਰਾਣੇ ਨੇ, ਕੀ ਹੁਣ ਅਕਾਲੀ ਲੀਡਰ ਸਰਦਾਰ ਬੰਦਿਆਂ ਦੀਆਂ ਪੱਗਾਂ ਲਾਹੁਣਗੇ ਇਸ ਤਰ੍ਹਾਂ?
ਉਹ ਜੀ ਬਿਲਕੁਲ ਲਾਹੁਣਗੇ, ਉਹ ਤੇ ਜਦੋਂ ਸੱਤਾ ਵਿੱਚ ਸੀਗੇ ਉਸ ਵੇਲੇ ਵੀ ਲਾਹੁੰਦੇ ਰਹੇ ਆ, ਹੁਣ ਸੱਤਾ ਤੋਂ ਬਾਹਰ ਹੈਗੇ ਆ, ਸੱਤਾ ਦੇ ਵਿੱਚ ਆਉਣ ਦੀ ਕੋਈ ਉਮੀਦ ਨਹੀਂ। ਹਾਸ਼ੀਏ ਦੇ ਉੱਪਰ ਪੂਰੀ ਤਰ੍ਹਾਂ ਧਕੇਲੇ ਗਏ ਹੋਣ ਦੇ ਬਾਵਜੂਦ ਵੀ ਉਹ ਇਦਾਂ ਦੀਆਂ ਹਰਕਤਾਂ ਕਰ ਰਹੇ ਆ, ਔਰ ਜਦੋਂ ਦੁਬਾਰਾ ਫਿਰ ਕਿਤੇ ਸੱਤਾ ਵਿੱਚ ਆਉਣਗੇ ਤਾਂ ਤੁਸੀਂ ਅੰਦਾਜ਼ਾ ਲਾ ਕੇ ਵੇਖੋ ਫਿਰ ਕੀ ਕੁਝ ਨਾ ਕਰਨਗੇ। ਜਦੋਂ ਸੱਚਾ ਸੱਤਾ ਵਿੱਚ ਪਹਿਲਾਂ ਕੀ ਕੁਝ ਨਹੀਂ ਕੀਤਾ, ਸੁਮੇਧ ਸੈਣੀ ਵਰਗਿਆਂ ਨੂੰ ਮੁੜ ਡੀਜੀਪੀ ਲਾਉਂਦੇ ਰਹੇ ਆ, ਔਰ ਜਿਨ੍ਹਾਂ ਨੇ ਇਜ਼ਹਾਰ ਵਰਗੇ ਜਿਨ੍ਹਾਂ ਨੇ ਕੌਮ ਦਾ ਘਾਣ ਕੀਤਾ, ਨੌਜਵਾਨਾਂ ਨੂੰ ਘਰਾਂ ਚੋਂ ਚੁੱਕ ਚੁੱਕ ਕੇ ਉਹਨਾਂ ਦੇ ਫੇਕ ਐਨਕਾਊਂਟਰ ਬਣਾਤੇ, ਉਹਨਾਂ ਨੂੰ ਤੇ ਆਪਦੀਆਂ ਪਾਰਟੀਆਂ ਵੱਲੋਂ ਟਿਕਟਾਂ ਦੇ ਨਵਾਜ਼ਦੇ ਰਹੇ ਆ। ਜੇ ਕੌਮ ਵਿਰੋਧ ਕਰਦੀ ਹੈ ਤੇ ਫਿਰ ਵਾਈਫ ਨੂੰ ਟਿਕਟ ਦੇ ਕੇ ਨਵਾਜ਼ ਦਿੰਦੇ ਆ। ਕੌਮ ਦੇ ਜਥੇਦਾਰ ਭਾਈ ਭਾਈ ਗੁਰਦੇਵ ਸਿੰਘ ਜੀ ਕੌਂਕੇ, ਉਹਨਾਂ ਨੂੰ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ ਜਾਂਦਾ ਜਦੋਂ ਉਹ ਖਬਰਾਂ ਬਾਹਰ ਨਿਕਲਦੀਆਂ ਨੇ ਥਾਣੇ ਦੀ। ਉਸ ਤੋਂ ਬਾਅਦ ਵੱਡੇ ਬਾਦਲ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੂੰ ਹੁਣ ਇਹਨਾਂ ਹੀ ਜਥੇਦਾਰਾਂ ਨੇ ਫਖਰੇ ਕੌਮ ਦੇ ਜਿਹੜੇ ਖਿਤਾਬ ਪਹਿਲਾਂ ਦਿੱਤੇ ਸੀਗੇ, ਇਹਨਾਂ ਨੇ ਕੱਲ ਵਾਪਸ ਲਏ ਐ। ਤੁਸੀਂ ਸੋਚ ਕੇ ਵੇਖੋ, ਇਹਨਾਂ ਨੇ ਵੀ ਇਸ ਮੰਨ ਲਿਆ ਕਿ ਉਹ ਫਖਰੇ ਕੌਮ ਨਹੀਂ ਹੈ। ਜੋ ਫਖਰੇ ਕੌਮ ਨਹੀਂ ਹੈ ਉਹ ਪੰਥ ਰਤਨ ਵੀ ਨਹੀਂ ਹੈਗਾ, ਕਿਉਂਕਿ ਜਿਹੜਾ ਫਖਰੇ ਕੌਮ, ਜਿਹਨੂੰ ਕੌਮ ਦੇ ਕੌਮ ਨੂੰ ਜਿਹਦੇ ਉੱਪਰ ਫਖਰ ਹੀ ਨਹੀਂ ਹੈਗਾ, ਉਹ ਪੰਥ ਰਤਨ ਵੀ ਕਾਹਦਾ ਰਹਿ ਗਿਆ। ਉਸ ਵੇਲੇ ਧਰਨਾ ਸੜਕ ਦੇ ਉੱਪਰ ਬਹਿ ਗਏ ਸੀਗੇ, ਕਹਿੰਦੇ ਵੀ ਇਹ ਜਥੇਦਾਰ ਸਾਹਿਬ ਕੌਂਕੇ ਜੀ ਦੇ ਜੋ ਕੁਝ ਵਾਪਰਿਆ ਹੈਗਾ ਬਹੁਤ ਮਾੜਾ ਹੈਗਾ। ਮੈਂ ਲੋਕਾਂ ਨੂੰ ਅਪੀਲ ਕਰਦਾ ਪੰਜਾਬੀਆਂ ਨੂੰ, ਸਿੱਖਾਂ ਨੂੰ ਵੀ ਕਿ ਤੁਸੀਂ ਮੈਨੂੰ ਵੋਟਾਂ ਪਾਓ, ਸਾਡੀ ਪਾਰਟੀ ਜਦੋਂ ਸੱਤਾ ਵਿੱਚ ਆਊਗੀ ਗਿਣ ਗਿਣ ਕੇ ਬਦਲੇ ਲਵਾਂਗੇ। ਜਿਹੜੇ ਪੁਲਿਸ ਆਫੀਸਰਸ ਹੈਗੇ ਨੇ ਅਸੀਂ ਉਹਨਾਂ ਦੇ ਖਿਲਾਫ ਬਣਦੀਆਂ ਕਾਰਵਾਈਆਂ ਕਰਾਂਗੇ। ਕਿੰਨੇ ਕਿੰਨੇ ਵਰੇ ਬੀਤ ਗਏ ਜੀ, ਕਿੰਨੀ ਵਾਰ ਇਹਨਾਂ ਨੇ ਰਾਜ ਭਾਗ ਹੰਢਾਏ, ਇਹਨਾਂ ਨੇ ਕਿਹਦੇ ਖਿਲਾਫ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਕੀਤੀ, ਕੋਈ ਭਲਾ ਕਾਰਵਾਈ? ਉਹਨਾਂ ਨੂੰ ਜੱਫੀਆਂ ਪਾਉਂਦੇ ਰਹੇ, ਉਹਨਾਂ ਨੂੰ ਆਪਣੀ ਗੋਦੀ ਵਿੱਚ ਬਹਾਉਂਦੇ ਰਹੇ ਆ। ਸੋ ਇਹ ਸਾਰਾ ਕੁਝ ਇਹ ਜਦੋਂ ਸੱਤਾ ਵਿੱਚ ਸੀਗੇ ਆ, ਤੁਸੀਂ ਪੱਗ ਦੀ ਗੱਲ ਕਰਦੇ ਜੋ, ਇਹਨਾਂ ਨੇ ਕੀ ਕੁਝ ਨਹੀਂ ਕੀਤਾ। ਇਹਨਾਂ ਨੇ ਕਿਹੜੀ ਇਦਾਂ ਦੀ ਨਹਿਰ ਉਹਨਾਂ ਸਮਿਆਂ 'ਚ ਬਚੀ ਸੀਗੀ ਜਿਸ ਨਹਿਰ ਦੇ ਪਾਣੀ ਨੇ ਸਿੱਖਾਂ ਦੇ ਲਹੂ ਦੇ ਸਵਾਦ ਨੂੰ ਨਾ ਚੱਖਿਆ ਹੋਵੇ, ਔਰ ਇਹਨਾਂ ਨੇ ਕੋਲ ਬਹਿ ਬਹਿ ਕੇ ਚਸਕਾਰੇ ਨਾ। ਹੁਣ ਤੁਸੀਂ ਗੂਗਲ ਤੇ ਮਾੜਾ ਜਿਹਾ ਸਰਚ ਮਾਰ ਕੇ ਵੇਖੋ ਤਾਂ ਸਹੀ ਕਿ fake encounter in Punjab after nineteen eighty four. ਤੁਸੀਂ ਇੱਕ ਵਾਰ ਸਰਚ ਮਾਰ ਕੇ ਵੇਖੋ, ਤੁਹਾਨੂੰ ਨਹਿਰਾਂ ਦੇ ਉੱਪਰ ਪਈਆਂ ਹੋਈਆਂ ਨੌਜਵਾਨਾਂ ਦੀਆਂ ਦੇਹਾਂ ਤੁਹਾਨੂੰ ਨਜ਼ਰ ਆਉਣਗੀਆਂ, ਖੁੱਲੇ ਖੁੱਲੇ ਹੋਏ ਕੇਸ ਤੁਹਾਨੂੰ ਨਜ਼ਰ ਆਉਣਗੇ। ਕੌਣ ਸੀਗੇ ਭਲਾ ਪੱਗਾਂ ਵਾਲੇ? ਉਹਨਾਂ ਦੇ ਪੁਸ਼ਤ ਪਨਾਹੀਆਂ ਕਰਦੇ ਰਹੇ ਆ। ਤੁਸੀਂ ਸੋਚ ਕੇ ਵੇਖੋ, ਮੈਂ ਆਮ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਜਸਪ੍ਰੀਤ ਸਿੰਘ ਰਾਣਾ ਜੇ ਉਹ ਗੱਲ ਸੁਣਦਾ ਕਿਤੇ ਲੁੱਕ ਕੇ ਬੈਠਾ ਵੇਖਣ ਡਿਆ, ਮੈਨੂੰ ਪਤਾ ਉਹ ਆਸੇ ਪਾਸੇ ਚੱਲ ਕੀ ਰਿਹਾ, ਕੀ ਬੋਲਣ ਡਿਆ ਜੇ, ਸਾਰਾ ਕੁਝ ਵੇਖਣ ਡਿਆ ਆ ਉਹ। ਜਦੋਂ ਭਾਜੜਾਂ ਪਈਆਂ ਹੁੰਦੀਆਂ ਨਾ, ਬੰਦਾ ਪੂਰਾ ਧਿਆਨ ਰੱਖਣ ਡਿਆ ਹੁੰਦਾ ਵੀ ਕੌਣ ਸਾਡੇ ਬਾਰੇ ਕੀ ਗੱਲ ਕਰਦਾ। ਮੈਂ ਉਹਨੂੰ ਕੋਈ ਚੇਤਾਵਨੀ ਨਹੀਂ ਦਿੰਦਾ, ਮੈਨੂੰ ਪਤਾ ਇਹ ਲੋਕ ਜਾਤ ਲਾਲਚ ਦੀ ਖਾਤਰ ਮੁੰਡੇ ਖੁੰਡੇ ਨਾ ਇਹ ਤੁਰ ਪੈਂਦੇ ਹੁੰਦੇ ਸਕੂਲ ਕਾਲਜ ਜਦੋਂ ਪੜ੍ਹਦੇ ਯੂਨੀਵਰਸਿਟੀ ਵਿੱਚ, ਇਹਨਾਂ ਨੂੰ ਚਾਅ ਜਿਹਾ ਹੁੰਦਾ ਹੈਗਾ, ਲੈ ਵੀ ਮੁੰਡਿਆਂ ਵਿੱਚ ਬਣਾਵਾਂਗੇ, ਲੈ ਅਸੀਂ ਤਾਂ ਦੇ ਨਾਲ ਹੈਗੇ ਆ, ਉਹਨਾਂ ਨੂੰ ਐਂ ਲੱਗਦਾ ਹੁੰਦਾ। ਪਰ ਅਕਲ ਨੂੰ ਹੱਥ ਮਾਰੋ, ਕੌਮ ਦੇ ਜਿਹੜੇ ਅਸਲ ਸਹੀ ਮਾਇਨੇ ਵਿੱਚ ਹੀਰੋ ਹੁੰਦੇ ਆ, ਕਿਤੇ ਉਹਨਾਂ ਦੇ ਨਾਲ ਖੜੇ ਹੋ ਕੇ ਫੋਟੋ ਖਿਚਾਓ, ਉਹਦੇ ਤੇ ਪ੍ਰਾਊਡ ਫੀਲ ਕਰੋ, ਉਹਨੂੰ ਕਹਿੰਦੇ ਹੁੰਦੇ ਪ੍ਰਾਊਡ ਫੀਲ ਕਰਨਾ। ਇਤਿਹਾਸ 'ਚ ਮੈਨੂੰ ਲੱਗਦਾ ਕਿ ਉਹਨੂੰ ਝਾਤ ਮਾਰ ਕੇ ਵੇਖਣੀ ਚਾਹੀਦੀ। ਹੁਣ ਚਾਰ ਦਿਨ ਜਿੰਨਾ ਕੁ ਚਿਰ ਉਹ ਸਾਹਮਣੇ ਨਹੀਂ ਆਉਂਦਾ ਹੈਗਾ, ਓਨਾ ਚਿਰ ਸਟੱਡੀ ਕਰ ਭਲਿਆ ਕੌਮ ਨਾਇਕ ਕੌਣ ਨੇ।
ਸੋਚ ਕੇ ਵੇਖ ਤੂੰ ਕਿਹਨਾਂ ਦੇ ਨਾਲ ਖੜਾ ਰਿਹਾ, ਸੋਚ ਕੇ ਵੇਖ ਤੂੰ ਕਿਸ ਪਾਰਟੀ ਦੇ ਨਾਲ ਖੜਾ ਹੁੰਦਾ ਰਿਹਾ।
ਹੂੰ ਹੂੰ
ਅਰੇ ਜਿਹੜੇ ਬੰਦੇ ਸੱਤਾ ਦੇ ਵਿੱਚ ਉਹਨਾਂ ਨੇ ਉਸ ਵੇਲੇ ਕੀ ਕੁਝ ਨਹੀਂ ਕੀਤਾ, ਜਿਹੜੇ ਸੱਤਾ ਦੇ ਵਿੱਚ ਅੱਜ ਨਹੀਂ ਹੈਗੇ ਉਹ ਹੱਲਾਸ਼ੇਰੀ ਦੇ ਰਹੇ ਆ ਕਿ ਕੋਈ ਗੱਲ ਨਹੀਂ, ਹੋ ਸਕਦਾ ਅੰਦਰ ਖਾਤੇ ਸਪੋਰਟ ਵੀ ਕਰਦੇ ਹੁਣ, ਕੋਈ ਗੱਲ ਲੁਕਿਆ ਰਹੇ ਦੋ ਚਾਰ ਦਿਨ, ਕੋਈ ਗੱਲ ਨਹੀਂ, ਆਪੇ ਅਸੀਂ ਵਿੱਚ ਵਿਚੋਲੇ ਵਿਚੋਲੇ ਪਾ ਜਾਣੇ ਔਰ ਉਸ ਤੋਂ ਬਾਅਦ ਆਪੇ ਹੀ ਮਸਲਾ ਠੰਡਾ ਕਰ ਲੈਣਾ।
ਹੂੰ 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 ਹੂੰ
ਮੈਂ ਨਾ ਵਿਚਾਲੇ ਥੋੜੀ ਜਿਹੀ ਗੱਲ, ਜੇ ਤੁਹਾਡੇ ਮਨ 'ਚ ਕੋਈ ਸਵਾਲ ਹੈ ਤੁਸੀਂ ਉਹ ਕਰ ਲਿਓ। ਮੈਂ ਨਾ ਉਹਨਾਂ ਬਾਰੇ ਵੀ ਗੱਲ ਕਰਨੀ ਚਾਹੁੰਦਾ ਜਿਹੜੇ ਸਾਡੇ ਆਪਣੇ ਆਪ ਨੂੰ ਕਈ ਵਾਰ ਪੰਥਕ ਅਖਵਾਉਂਦੇ ਜ਼ਰੂਰ ਹੈਗੇ ਆ, ਪਰ ਉਹ ਨਾ ਇੱਕ ਦਿਨ ਦੋ ਦਿਨ ਵੇਟ ਕਰਦੇ ਆ ਵੀ ਹਾਲਾਤ ਕਿੱਦਾਂ ਦੇ ਬਣਦੇ ਆ, ਫਿਰ ਉਸ ਤੋਂ ਬਾਅਦ ਸਟੇਟਮੈਂਟਸ ਦੇਣ ਵਾਸਤੇ ਉਹ ਮੂਹਰੇ ਆਉਂਦੇ ਆ।
ਜੀ। ਹੂੰ ਹੂੰ ਜੀ।
ਉਹਨਾਂ ਵਿੱਚ ਕੁਝ ਲੋਕ ਇਦਾਂ ਦੀ ਭੂਮਿਕਾ ਵੀ ਵਿੱਚ ਵਿਚੋਲਗਿਰੀ ਵੀ ਕਰਦੇ ਆ ਭਈ ਇਸ ਮਸਲੇ ਨੂੰ ਵੀ ਅਗਲੇ ਦੇ ਅਗਲੇ ਦਾ ਰਾਹ ਕਿੱਦਾਂ ਸੁਖਾਲਾ ਕਰਨਾ, ਵੀ ਉਹਨੂੰ ਕਿੱਦਾਂ ਇਦਾਂ ਦਾ ਮੌਕਾ ਮੁਹੱਈਆ ਕਰਾਉਣਾ ਵੀ ਉਹ ਹੌਲੀ ਹੌਲੀ ਕਰਕੇ ਆਪਣਾ ਮੂੰਹ ਸਾਹਮਣੇ ਨੂੰ ਲੈ ਆਵੇ।
ਹੂੰ ਹੂੰ ਹੂੰ
ਇਦਾਂ ਦੇ ਹਾਲਾਤ ਵੀ ਵਿੱਚ ਬੰਦੇ ਪੈਦਾ ਕਰਦੇ ਹੁੰਦੇ ਆ।
ਹੂੰ
ਉਹ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਬੰਦੇ ਹੁੰਦੇ ਆ ਜਿਹੜੇ ਖਰੀ ਭਾਵਨਾ ਵਾਲੇ ਹੁੰਦੇ ਆ, ਇੱਕ ਬੰਦੇ ਹੁੰਦੇ ਆ ਜਿਹੜੇ ਚਮਚਾਗਿਰੀ ਕਰਦੇ ਆ, ਜਿਹੜੇ ਵਿੱਚ ਦਲਾਲਗਿਰੀ ਕਰਦੇ ਆ।
ਹੂੰ ਹੂੰ ਹੂੰ
ਇੱਕ ਹੁੰਦਾ ਇੱਕ ਹੁੰਦਾ ਦਲਾਲ, ਦਲਾਲਗਿਰੀਆਂ। ਇੱਕ ਦੱਲਾ ਲਫ਼ਜ਼ ਹੁੰਦਾ, ਬਹੁਤ ਭੈੜਾ ਜਿਹਾ ਹੁੰਦਾ ਹੈ ਨਾ ਦਲਾਲਗਿਰੀ ਜਾਂ ਦਲਾਲ ਮਾੜਾ ਨਹੀਂ ਹੈਗਾ।
ਹੂੰ ਜੀ। ਹੂੰ
ਮੰਡੀਆਂ ਵਿੱਚ ਜਦੋਂ ਸਬਜ਼ੀਆਂ, ਕਣਕਾਂ ਜਾਂ ਹੋਰ ਫਸਲਾਂ ਬੀਜੀਆਂ, ਸਾਰਾ ਕੁਝ ਖਰੀਦੋ ਫਰੋਖਤ ਹੁੰਦੀ ਆ, ਉੱਥੇ ਦਲਾਲੀ ਹੁੰਦੀ ਹੈ।
ਜੀ।
ਲਫ਼ਜ਼ ਦਲਾਲੀ ਮਾੜਾ ਨਹੀਂ ਹੈਗਾ ਕੋਈ ਉਹ, ਪਰ ਉਹ ਮਾੜੀ ਭਾਵਨਾ ਦੇ ਨਾਲ ਜਿਹੜੇ ਕਰਦੇ ਆ ਉਹ ਸਾਰਾ ਕੁਝ।
ਜੀ। ਜੀ।
ਤੁਸੀਂ ਸੋਚ ਕੇ ਵੇਖੋ ਸਾਹਿਬ ਸਿੰਘ ਜੀ, ਕੱਲ ਦੀਆਂ ਅਖਬਾਰਾਂ ਚੱਕ ਲਓ ਤੁਸੀਂ ਸਾਰੀਆਂ, ਅੱਜ ਦੀਆਂ ਅਖਬਾਰਾਂ ਚੱਕ ਲਓ, ਜਿਹੜੇ ਉਹ ਲੋਕ ਵਾ ਸਮੇਤ ਬਾਗੀ ਧੜਾ, ਸਮੇਤ ਗੁਰ ਜਿਹੜੇ ਸੁਧਾਰ ਲਹਿਰ ਚਲਾਵਾਂਗੇ ਸਮੇਤ ਉਹ ਉਹ ਸਾਰੇ ਜਾਣੇ ਇੱਕ ਬੰਨੇ ਖੜਦੇ, ਉਹ ਸਾਰੇ ਜਾਣੇ ਨਿਖੇਧੀਆਂ ਕਰਨ ਵਾਲੇ ਪਾਸੇ ਨੂੰ ਮੂਹਰੇ ਆਉਂਦੇ ਆ।
ਹੂੰ ਹੂੰ ਹੂੰ
ਪਰ ਦੂਏ ਪਾਸੇ ਇਹ ਗੱਲ ਮੰਨਦੇ ਆ ਕਿ ਇਹਨਾਂ ਨੇ ਕੌਮ ਦਾ ਬੜਾ ਘਾਣ ਕੀਤਾ, ਪੰਜਾਬ ਦਾ, ਪੰਥ ਦਾ ਬੜਾ ਨੁਕਸਾਨ ਕਰ ਦਿੱਤਾ, ਹੱਲੇ ਪਤਾ ਨਹੀਂ ਉਹ ਜੇ ਸਾਰਾ ਕੁਝ ਹੋ ਵੀ ਜਾਊਗਾ, ਪੰਜਾਬ ਸਹੀ ਹੱਥਾਂ ਵਿੱਚ ਆ ਜਾਊਗਾ, ਜੇ ਆ ਜਾਊਗਾ ਜਾਂ ਜਦੋਂ ਆ ਜਾਊਗਾ, ਉਸ ਤੋਂ ਬਾਅਦ ਵੀ ਪਤਾ ਨਹੀਂ ਕਿੰਨੇ ਦਹਾਕੇ ਹੋਰ ਲੱਗਣਗੇ ਪੰਜਾਬ ਨੂੰ ਮੁੜ ਆਪਣੇ ਪੈਰਾਂ ਦੇ ਉੱਪਰ ਆਉਣ ਨੂੰ, ਪੰਜਾਬ ਦੀ ਮਾਂ ਬੋਲੀ ਤੋਂ ਲੈ ਕੇ ਪੰਜਾਬ ਦਾ ਸੱਭਿਆਚਾਰ, ਪੰਜਾਬ ਦੀ ਮਿੱਟੀ, ਆਬੋ ਹਵਾ, ਸਾਰੇ ਕਾਸੇ ਨੂੰ।
ਹੂੰ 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 ਹੂੰ
ਉਹ ਲੋਕ ਉਹ ਲੋਕ ਇਕੱਠੇ ਨਹੀਂ ਹੁੰਦੇ, ਉਹ ਲੋਕ ਆਪਣੇ ਹੀ ਬੰਦਿਆਂ ਦੀਆਂ ਕਮਜ਼ੋਰੀਆਂ, ਆਪਣੇ ਹੀ ਬੰਦਿਆਂ ਦੀਆਂ ਗਲਤੀਆਂ ਕੱਢਣ ਡੈ ਪੈਂਦੇ ਆ।
ਹੂੰ
ਪਰ ਉਹ ਲੋਕ ਜਿਹੜੇ ਅਸਲ ਵਿੱਚ ਗੁਨਾਹਗਾਰ ਹੈਗੇ ਆ, ਤੁਸੀਂ ਬੀਬੀ ਜਗੀਰ ਕੌਰ ਤੋਂ ਲੈ ਕੇ ਹੋਰ ਸਾਰੇ ਗਿਣ ਲਓ, ਤੁਸੀਂ ਸਾਹਮਣੇ ਰੱਖ ਕੇ ਵੇਖ ਲਓ, ਸਾਰੀਆਂ ਸਟੇਟਮੈਂਟਸ ਆਈਆਂ ਨੇ, ਉਹਨਾਂ ਵਿੱਚੋਂ ਕਿਸੇ ਨੇ ਵੀ ਕੋਈ ਇਹਦਾ ਗੱਲ ਨਹੀਂ ਕੀਤੀ ਹੈਗੀ।
ਹੂੰ ਜੀ।
ਜੇ ਨਿਖੇਧੀ ਵੀ ਕਰਨੀ ਸੀ ਭਈ ਆਪਾਂ ਭਾਈ ਚੌੜੇ ਹੋਰਾਂ ਨੇ ਜਿਹੜਾ ਮਾਰਨ ਦੀ ਕੋਸ਼ਿਸ਼ ਕੀਤੀ ਵੀ ਆਪਾਂ ਉਹਦੀ ਨਿਖੇਧੀ ਕਰਦੇ ਆ, ਪਰ ਪਰ ਲਫ਼ਜ਼ ਵੀ ਕਿਸੇ ਨੇ ਬੋਲਿਆ ਨਹੀਂ ਹੈਗਾ ਵੀ ਪਰ ਜੇ ਜਥੇਦਾਰ ਸਾਹਿਬ ਨੇ ਇਹਨਾਂ ਦੇ ਗੁਨਾਹਾਂ ਦੇ ਮੁਤਾਬਕ ਬਣਦੀ ਵੱਡੀ ਸਜ਼ਾ ਸੁਣਾਈ ਹੁੰਦੀ ਤਾਂ ਸ਼ਾਇਦ ਭਾਈ ਚੌੜੇ ਵਰਗਾ ਕੋਈ ਸੱਜਣ ਇਸ ਕਿਸਮ ਦੀ ਹਰਕਤ ਨਾ ਕਰਦਾ।
ਹੂੰ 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 ਹੂੰ
ਪਰ ਲਫ਼ਜ਼ ਬੋਲ ਕੇ ਇੱਕ ਨਾ ਬੋਲੀ ਜੀ।
ਭਾਈ ਜੀ। ਜੀ ਸੱਜਣ ਸਾਹਿਬ, ਮੈਂ ਇਹ ਜ਼ਰੂਰ ਪੁੱਛਣਾ ਚਾਹੁੰਦਾ ਹਾਂ ਕਿ ਇੱਕ ਪਾਸੇ ਇਹ ਜ਼ਰੂਰ ਕਹਿ ਦਿੱਤਾ ਜਾਂਦਾ ਹੈ ਕਿ ਜਥੇਦਾਰ ਸਾਹਿਬਾਨ ਨੇ ਢੁਕਵਾਂ ਫੈਸਲਾ ਨਹੀਂ ਸੁਣਾਇਆ।
ਹਾਂ,
ਹੁਣ ਕਿਹੜੀ ਸਜ਼ਾ ਚਾਹੁੰਦਾ ਸੀ ਸਿੱਖ ਕੌਮ, ਸਿੱਖ ਕੌਮ ਨੂੰ ਕਿਹੜੀ ਸਜ਼ਾ ਚਾਹੀਦੀ ਸੀ ਸੁਖਬੀਰ ਸਿੰਘ ਬਾਦਲ ਵਾਸਤੇ? ਜੇ ਉਹ ਹੁੰਦੀ ਤਾਂ ਸ਼ਾਇਦ ਨਰਾਇਣ ਸਿੰਘ ਚੌੜਾ ਇਹ ਗੋਲੀ ਨਾ ਚਲਾਉਂਦੇ। ਤੁਹਾਨੂੰ ਕੀ ਲੱਗਦਾ?
ਸਜ਼ਾ ਕਿਹੜੀ ਹੋਣੀ ਚਾਹੀਦੀ ਸੀ? ਇਹਦਾ ਜਵਾਬ ਇਹ ਹੈ, ਜਦੋਂ ਕੋਈ ਨਾ ਕਿਸੇ ਦਾ ਕੋਈ ਕਿਸੇ ਦਾ ਕਤਲ ਕਰਦਾ ਆ, ਤਾਂ ਕਤਲ ਕਰਨ ਵਾਲੇ ਦੀ ਪੁਸ਼ਤ ਪਨਾਹੀ ਕਰਨ ਵਾਲੇ, ਕਤਲ ਕਰਨ ਵਾਲੇ ਨੂੰ ਉਕਸਾਉਣ ਵਾਲੇ, ਕਤਲ ਕਰਨ ਦੇ ਵਾਸਤੇ ਕਿਸੇ ਨੂੰ ਕੋਈ ਜਦੋਂ ਤੋਰਦਾ ਆ ਔਰ ਕੋਈ ਉਹਨਾਂ ਨੂੰ ਡੀਜੀਪੀ ਲਾਉਂਦਾ ਹੈਗਾ, ਭਾਵੇਂ ਸਰਕਾਰੀ ਕਤਲੇਆਮ ਹੋਵੇ, ਤਾਂ ਉਹਨਾਂ ਦੇ ਖਿਲਾਫ ਜਿਸ ਕਿਸਮ ਦੀ ਕਾਰਵਾਈ ਬਣਨੀ ਚਾਹੀਦੀ ਹੁੰਦੀ ਹੈ, ਉਦਾਂ ਦੀ ਕਾਰਵਾਈ ਕਰਨੀ ਬਣਦੀ ਹੁੰਦੀ ਹੈ।
ਜੀ ਜੀ ਹੂੰ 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 ਜੀ
ਹੁਣ ਜੇ ਇਹ ਆਪ ਮੰਨੇ ਆ ਨਾ ਜੀ, ਉਹਨਾਂ ਨੇ ਜਦੋਂ ਕਿਹਾ ਯੈਸ ਕਹੋ ਜਾਂ ਨੋ ਕਹੋ, ਬਰਗਾੜੀ ਜਦੋਂ ਕਾਂਡ ਹੋਇਆ, ਜਦੋਂ ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਚੋਰੀ ਹੁੰਦੇ ਆ, ਜਦੋਂ ਸ਼ਾਂਤਮਈ ਧਰਨਾ ਲੱਗਾ ਹੋਇਆ, ਉਹਨਾਂ ਦੇ ਉੱਪਰ ਗੋਲੀ ਚੱਲਦੀ ਹੈ, ਇਹ ਨਾ ਜੀ ਉੱਥੇ ਹੱਥ ਬੰਨ੍ਹ ਕੇ ਹਾਂ ਕੀਤਾ।
ਹੂੰ ਹੂੰ ਜੀ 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 ਹੂੰ ਹੂੰ
ਹੁਣ ਉਸ ਹਿਸਾਬ ਨਾਲ ਲਾ ਲਓ ਜਿਹੜੇ ਦੋ ਸਿੰਘ ਹੋ ਗਏ, ਕਿਹੜੀ ਕਾਰਵਾਈ ਕਰਨੀ ਬਣਦੀ ਆ ਜੀ?
ਜੀ ਹੂੰ ਹੂੰ
ਉਹ ਦੋ ਸਿੰਘ ਇਹਨਾਂ ਦੀ ਵਜ੍ਹਾ ਕਰਕੇ ਸ਼ਹੀਦ ਹੋਏ ਆ। ਉਹ ਕੇਵਲ ਬਰਤਨਾਂ ਦੀ ਸੇਵਾ ਕਰ, ਕੇਵਲ ਉਹ ਆ ਫਲਸ਼ਾਂ ਸਾਫ਼ ਕਰਕੇ ਜਾਂ ਹੱਥ ਦੇ ਵਿੱਚ ਬਰਛਾ ਫੜ ਕੇ, ਕੇਵਲ ਉਹਨਾਂ ਗੁਨਾਹਾਂ ਦੀ ਸਜ਼ਾ ਕੇਵਲ ਇੰਨੀ ਨਹੀਂ ਹੈਗੀ।
ਹੂੰ
ਹੁਣ ਮੈਂ ਇੱਥੇ ਕੋਈ ਇਹ ਨਹੀਂ ਕਹਿੰਦਾ ਵੀ ਜੋ ਮੈਂ ਗੱਲ ਕਰ ਰਿਹਾ ਵੀ ਉਹੀ ਅੰਤਮ ਸੱਚ ਹੈ।
ਹੂੰ
ਅਦਾਲਤਾਂ ਦੇ ਵਿੱਚ ਵੀ ਮੁਕਾਬਲੇ ਜਿਹੜੇ ਹੈਗੇ ਆ ਕੇਸ ਚੱਲਣਗੇ, ਉੱਥੇ ਵੀ ਸਾਰਾ ਕੁਝ ਹੋਊਗਾ, ਪਰ ਐਜ਼ ਅ ਜਥੇਦਾਰ ਉਹਨਾਂ ਨੂੰ ਜ਼ਰੂਰ ਇਸ ਤੋਂ ਵੱਡੀ ਕੋਈ ਨਾ ਕੋਈ ਜਿੰਨਾ ਕੁ ਵੱਧ ਤੋਂ ਵੱਧ ਹੋ ਸਕਦਾ, ਉਹ ਤੇ ਕਹਿ ਉਹਨਾਂ ਨੇ ਤਾਂ ਕਹਿਤਾ ਵੀ ਧੋ ਸਵਾਰ ਕੇ ਬੀਬੀ ਰਾਣੇ ਬਣ ਕੇ ਤੇ ਤੁਸੀਂ ਦੁਬਾਰਾ ਫਿਰ ਜਿਹੜੇ ਬਾਗੀ ਵੀ ਹੋਏ ਫਿਰਦੇ ਉਹ ਵੀ ਇਕੱਠੇ ਹੋ ਕੇ ਤੇ ਦੁਬਾਰਾ ਕਹਿੰਦੇ ਮੁੜ ਦੁਬਾਰਾ ਫਿਰ ਆਪਣਾ ਮੁੱਢ ਬੰਨੋ, ਕਹਿੰਦੇ ਦੁਬਾਰਾ ਫਿਰ ਕਹਿੰਦੇ ਤਕੜੇ ਹੋ ਕੇ ਕਾਰਜ।
ਹੂੰ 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 ਨਹੀਂ ਭਾਈ ਸਾਹਿਬ, ਕੋਈ ਗਾਈਡਲਾਈਨ ਕੋਈ ਗਾਈਡਲਾਈਨ ਤਾਂ ਹੋਵੇ ਨਾ। ਮਤਲਬ ਹੁਣ ਇੱਕ ਪਾਸੇ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਜਥੇਦਾਰ ਸਾਹਿਬਾਨ ਵੱਲੋਂ ਕੋਈ ਫੈਸਲਾ ਢੁਕਵਾਂ ਲੈਣਾ ਚਾਹੀਦਾ ਸੀਗਾ, ਜੇ ਨਹੀਂ ਲਿਆ ਗਿਆ ਤਾਂ ਤਾਂ ਇਹ ਐਕਸ਼ਨ ਹੋਇਆ। ਹੁਣ ਕੋਈ ਉਹ ਉਹ ਢੁਕਵਾਂ ਫੈਸਲਾ ਕਿਹੋ ਜਿਹਾ ਹੋਣਾ ਚਾਹੀਦਾ ਸੀ, ਇਹਦਾ ਇਹਦੀ ਵੀ ਕੋਈ ਗਾਈਡਲਾਈਨ ਹੋਣੀ ਚਾਹੀਦੀ ਹੈ ਨਾ, ਇਹਦੀ ਵੀ ਕੋਈ ਰੂਪਰੇਖਾ ਹੋਵੇ।
ਮੈਂ ਉਹੀ ਗੱਲ ਕਰਦਾ ਵੀ ਢੁਕਵਾਂ ਫੈਸਲਾ ਦੇਖੋ ਘੱਟੋ ਘੱਟ ਪੰਦਰਾਂ ਵੀਹ ਸਾਲ ਵਾਸਤੇ ਜਾਂ ਹਮੇਸ਼ਾ ਵਾਸਤੇ ਜਾਂ ਜਾਂ ਕੁਝ ਨਾ ਕੁਝ ਇਦਾਂ ਦਾ ਹੁੰਦਾ ਵੀ ਇਹ ਲੋਕ ਤੇ ਇਹਨਾਂ ਦੇ ਨਾਲ ਸੰਗੀ ਸਾਥੀ ਭਾਵੇਂ ਇਹਨਾਂ ਤੋਂ ਲਾਂਭੇ ਹੋਏ ਆ, ਭਾਵੇਂ ਇਹਨਾਂ ਦੇ ਨਾਲ ਦੇ ਆ, ਲਾਂਭੇ ਹੋਏ ਜਿਹੜੇ ਕਹਿੰਦੇ ਬਾਗੀ ਅਸੀਂ ਜਿਹੜੇ ਸੁਧਾਰ ਕਰਨਾ ਚਾਹੁੰਦੇ ਆ, ਭਾਵੇਂ ਉਹ ਹੋਣ, ਉਹ ਸਾਰਿਆਂ ਨੂੰ ਕਿਹਾ ਜਾਂਦਾ ਕਿ ਤੁਸੀਂ ਸੱਤਾ ਦੇ ਵਿੱਚ ਨਹੀਂ ਆਓਗੇ, ਤੁਸੀਂ ਇਲੈਕਸ਼ਨ ਨਹੀਂ ਲੜੋਗੇ, ਨਾ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਲੈਕਸ਼ਨ ਲੜੋਗੇ।
ਹੂੰ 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 ਜੀ ਹੂੰ ਜੀ
ਜਿਹੜੇ ਨਾਲ ਇਹਨਾਂ ਦੇ ਭਾਈਵਾਲ ਰਹੇ ਸੱਤਾ ਦੇ ਵਿੱਚ, ਜਿਹੜਿਆਂ ਨੇ ਇਹਨਾਂ ਦੇ ਗਲਤ ਫੈਸਲਿਆਂ ਦਾ ਵਿਰੋਧ ਨਹੀਂ ਕੀਤਾ, ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਅਸਤੀਫੇ ਦੇ ਦਿਓ, ਤੇ ਤੁਸੀਂ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਤੁਸੀਂ ਅਸਤੀਫੇ ਦੇ ਦਿਓ।
ਹੂੰ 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 ਹੂੰ
ਨਾਲ ਕੇਂਦਰ ਦੀ ਸਰਕਾਰ ਦੇ ਕੋਲੋਂ ਮੰਗ ਕੀਤੀ ਸਾਡੇ ਬੰਦਿਆਂ ਨੇ ਦੇ ਦਿੱਤੇ ਅਸਤੀਫੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੱਗਿਆ ਭੰਗ ਕਰਨ, ਤੁਸੀਂ ਦੁਬਾਰਾ ਚੋਣਾਂ ਕਰਾਓ।
ਹੂੰ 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 ਹੂੰ
ਹੋਰ ਜਿਹੜਾ ਪੰਥ ਦਰਦੀ ਹੈ ਉਹ ਇਲੈਕਸ਼ਨ ਲੜਨ, ਉਹ ਸੱਤਾ ਦੇ ਵਿੱਚ ਆਉਣ, ਉਹਨਾਂ ਨੂੰ ਮੌਕਾ ਦਿੱਤਾ ਜਾਂਦਾ ਭਈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਕਾਬਜ਼ ਹੋਣ। ਕੁਛ ਏਦਾਂ ਦਾ ਹੁੰਦਾ, ਕੁਛ ਨਾ ਕੁਛ ਤੇ ਏਦਾਂ ਦਾ ਹੁੰਦਾ ਨਾ।
ਹੂੰ ਹੂੰ ਜੀ ਹੂੰ
ਔਰ ਇੱਕ ਹੋਰ ਮਜ਼ੇਦਾਰ ਗੱਲ ਦੱਸ ਦਿੰਦਾ, ਭਾਈ ਨਰਾਇਣ ਸਿੰਘ ਚੌੜੇ ਹੋਰਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਫੈਸਲਾ ਸੁਣਾਉਣ ਤੋਂ ਪਹਿਲਾਂ ਇੱਕ ਲਿਖਤੀ ਬਕਾਇਦਾ ਚਿੱਠੀ ਦਿੱਤੀ ਹੋਈ ਹੈ, ਕਿਉਂਕਿ ਭਾਈ ਨਰਾਇਣ ਸਿੰਘ ਚੌੜਾ ਕੇਵਲ ਆ ਨਹੀਂ ਹੈਗਾ ਕਿ ਠੂਹ ਠਾਹ ਕਰਨ ਵਾਲਾ ਸਿੰਘ ਆ, ਉਹ ਕੇਵਲ ਹਥਿਆਰਬੰਦ ਸੰਘਰਸ਼ ਰਾਹੀ ਵੀ ਹੈ ਭਾਈ ਨਰਾਇਣ ਸਿੰਘ ਚੌੜਾ।
ਹੂੰ
ਭਾਈ ਨਰਾਇਣ ਸਿੰਘ ਚੌੜਾ ਰੌਸ਼ਨ ਦਿਮਾਗ ਵੀ ਹੈ। ਭਾਈ ਨਰਾਇਣ ਸਿੰਘ ਚੌੜਾ ਅੱਠਵੀਂ ਸਦੀ ਵਾਲਾ ਉਹ ਸਿੰਘ ਜੁਝਾਰੂ, ਜਦੋਂ ਜਿਨ੍ਹਾਂ ਦੇ ਆਪਾਂ ਦਰਸ਼ਨ ਦੀਦਾਰੇ ਕਰਦੇ ਹਾਂ, ਭਾਈ ਚੌੜਾ ਉਸ ਕਿਸਮ ਦਾ ਇਨਸਾਨ ਹੈ ਜਿਹੜੇ ਲੋਕ ਕਰੀਬ ਤੋਂ ਜਾਣਦੇ ਹੈਗੇ, ਲਾਗੇ ਤੋਂ ਉਹਨਾਂ ਨੂੰ ਪਤਾ ਇਸ ਗੱਲ ਦਾ।
ਹੂੰ
ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ
ਅੱਛਾ, ਉਸ ਉਸ ਚਿੱਠੀ ਦੇ ਵਿੱਚ ਕੀ ਲਿਖਿਆ ਸੀ ਇਹ ਵੀ ਦੱਸਿਓ ਜਰਾ।
ਉਸ ਚਿੱਠੀ ਦੇ ਵਿੱਚ ਲਿਖਿਆ ਪ੍ਰੋਪਰ ਕੀ ਸੀਗਾ ਉਹ ਮੇਰੇ ਕੋਲ ਹੈ ਨਹੀਂ ਹੈ, ਪਰ ਮੈਨੂੰ ਪਤਾ ਲੱਗਾ ਕਿ ਉਹ ਇਹਨਾਂ ਨੂੰ ਦੇਖ ਕੇ ਆਏ ਸੀਗੇ ਔਰ ਉਹਨਾਂ ਨੇ ਤੱਥਾਂ ਸਬੂਤਾਂ, ਉਹਨਾਂ ਨੇ ਬਿਲਕੁਲ ਇਤਿਹਾਸਕ ਹਵਾਲੇ ਦੇ ਦੇ ਕੇ, ਸਿੱਖ ਰਹੁ ਰੀਤਾਂ ਦੇ ਹਵਾਲੇ ਦੇ ਦੇ ਕੇ ਬਕਾਇਦਾ ਉਹ ਚਿੱਠੀ ਉਹਨਾਂ ਨੂੰ ਪੁੱਜਦੀ ਕੀਤੀ ਸੀ। ਔਰ ਉਹਦੇ ਵਿੱਚ ਕਿਸ ਕਿਸਮ ਦੇ ਹਵਾਲੇ ਦਿੱਤੇ ਹੋਣਗੇ ਉਹ ਮੈਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦਾ ਜਿਹੜੀਆਂ ਉਹਨਾਂ ਨੇ ਕਿਤਾਬਾਂ ਲਿਖੀਆਂ ਹੋਈਆਂ ਨੇ, ਜਿਹੜੇ ਉਹਨਾਂ ਦੇ ਲੈਕਚਰ ਹੁੰਦੇ ਨੇ, ਜਦੋਂ ਉਹ ਸੈਮੀਨਾਰਸ ਨੂੰ ਆ ਸੈਮੀਨਾਰ ਆ ਕੇ ਆਪਣੇ ਭਾਸ਼ਣ ਦਿੰਦੇ ਹੁੰਦੇ ਆ, ਸਪੀਚਸ ਜਿਹੜੀਆਂ ਹੁੰਦੀਆਂ ਉਹਨਾਂ ਦੀਆਂ, ਜਾਂ ਵੱਖ-ਵੱਖ ਨਿਊਜ਼ ਚੈਨਲਾਂ ਦੇ ਉੱਪਰ ਡਿਬੇਟਾਂ ਹੁੰਦੀਆਂ ਨੇ, ਜਾਂ ਵੱਖ-ਵੱਖ ਰਸਾਲਿਆਂ ਦੇ ਉਹਨਾਂ ਦੇ ਆਰਟੀਕਲ ਛਪਦੇ ਆ, ਜਦੋਂ ਤੁਸੀਂ ਉਹਨਾਂ ਨੂੰ ਸਾਹਮਣੇ ਰੱਖ ਲਓਗੇ ਤਾਂ ਫਿਰ ਤੁਹਾਨੂੰ ਪਤਾ ਲੱਗ ਜਾਊਗਾ ਕਿ ਕਿੰਨੇ ਕੁ ਰੌਸ਼ਨ ਦਿਮਾਗ ਹੈ ਔਰ ਕਿਸ ਕਿਸਮ ਦੀ ਉਹਨਾਂ ਨੇ ਚਿੱਠੀ ਉਹਨਾਂ ਨੂੰ ਲਿਖ ਕੇ ਦਿੱਤੀ ਹੋਊਗੀ। ਔਰ ਜਦੋਂ
ਮੇਰਾ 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 ਮਕਸਦ ਇਹ ਸਵਾਲ ਪੁੱਛਣ ਦਾ ਇਹ ਹੈ ਕਿਉਂਕਿ ਇਹ ਐਕਸ਼ਨ ਨਾਲੋਂ ਨਾਲ ਕਰ ਦਿੱਤਾ ਗਿਆ, ਜਦੋਂ ਇਹ ਫੈਸਲਾ ਆਉਂਦਾ ਤੇ ਉਸ ਤੋਂ ਬਾਅਦ ਇਹ ਐਕਸ਼ਨ ਹੋ ਜਾਂਦਾ ਜਦੋਂ ਸੁਖਬੀਰ ਸਿੰਘ ਬਾਦਲ ਆਪਣੀ ਸੇਵਾ ਨਿਭਾ ਰਹੇ ਹੁੰਦੇ ਆ। ਕੀ ਇਦਾਂ ਦੀ ਵੀ ਕੋਈ ਇੰਟੀਮੇਸ਼ਨ ਦਿੱਤੀ ਗਈ ਸੀਗੀ ਕਿ ਜੇ ਢੁਕਵਾਂ ਫੈਸਲਾ ਨਹੀਂ ਹੁੰਦਾ ਤੇ ਕੋਈ ਐਕਸ਼ਨ ਕੀਤਾ ਜਾਵੇਗਾ ਸਾਡੇ ਵੱਲੋਂ, ਜਾਂ ਇਦਾਂ ਦੀ ਕੋਈ ਵਾਰਨਿੰਗ ਜਾਂ ਚੇਤਾਵਨੀ ਕਹਿ ਦਈਏ ਕਿ ਦਿੱਤੀ ਗਈ ਹੋਵੇਗੀ?
ਨਹੀਂ, ਇਦਾਂ ਦਾ ਕੁਝ ਨਹੀਂ ਹੈਗਾ। ਪਰ ਜਦੋਂ ਨਾ ਥੋੜੇ ਦਿਨ ਪਹਿਲਾਂ ਉਹਨਾਂ ਨੇ ਇੱਕ ਨਾਲ ਕੁਝ ਸਿੰਘ ਸੀਗੇ ਉਹਨਾਂ ਦੇ ਪੰਥ ਜਥੇ ਦੇ, ਉਦੋਂ ਉਹਨਾਂ ਨੇ ਇੱਕ ਗੱਲ ਜ਼ਰੂਰ ਆਖੀ ਸੀ, ਕਹਿੰਦੇ ਕਿ ਇਹ ਇਹਨਾਂ ਦਾ ਘਰੇਲੂ, ਇਹਨਾਂ ਦੀ ਇੱਕ ਪਾਰਟੀ ਦਾ ਨਿੱਜੀ ਮਸਲਾ ਆ, ਇਸ ਉਹਨਾਂ ਦੀ ਪਾਰਟੀ ਦੇ ਨਿੱਜੀ ਮਸਲੇ ਨੂੰ ਅਕਾਲ ਤਖਤ ਸਾਹਿਬ ਦੇ ਉੱਪਰ ਨਾ ਵਿਚਾਰਿਆ ਜਾਵੇ, ਇਹ ਕੋਈ ਪੰਥਕ ਮਸਲਾ ਨਹੀਂ ਹੈਗਾ, ਇਹ ਉਹਨਾਂ ਦੀ ਪੰਜਾਬੀ ਜਿਹੜੀ ਪਾਰਟੀ ਆ ਪਰਿਵਾਰਕ ਉਹਦਾ ਮਸਲਾ ਆ। ਕਹਿੰਦੇ ਉਹਨਾਂ ਨੇ ਇੰਨੀ ਗੱਲ ਜ਼ਰੂਰ ਕੀਤੀ ਸੀਗੀ ਔਰ ਪਤਾ ਨਹੀਂ ਕੀ ਹੋਊਗਾ, ਪਰ ਮੈਨੂੰ ਇਹ ਲੱਗਦਾ ਹੈਗਾ ਕਿ ਜਦੋਂ ਉਹਨਾਂ ਨੂੰ ਲੱਗਾ ਕਿ ਪੰਥਕ ਭਾਵਨਾਵਾਂ ਦੇ ਮੁਤਾਬਕ, ਖਾਲਸਾਈ ਰਹੁ ਰੀਤਾਂ ਦੇ ਮੁਤਾਬਕ ਫੈਸਲਾ ਨਹੀਂ ਲਿਆ ਗਿਆ, ਤਾਂ ਉਸ ਤੋਂ ਬਾਅਦ ਉਹਨਾਂ ਦੇ ਜ਼ਿਹਨ ਕੁਦਰਤੀ ਗੱਲ ਹੈਗੀ ਆ ਵੀ ਚੱਲਦਾ ਰਿਹਾ ਹੋਊਗਾ ਵੀ ਯਾਰ ਇਹ ਗਲਤ ਹੋ ਗਿਆ ਕੰਮ। ਔਰ ਜਦੋਂ ਉਹਨਾਂ ਭਾਈ ਚੌੜਾ ਜੀ ਉਹ ਗੁਰੂ ਕੇ ਸਿੰਘ ਹੈਗੇ ਆ ਜਿਨ੍ਹਾਂ ਨੇ ਸੁਮੇਧ ਸੈਣੀ ਨੂੰ ਫੇਸ ਕੀਤਾ ਹੋਇਆ, ਸੁਮੇਧ ਸੈਣੀ ਨੇ ਕੋਲ ਬੈਠ ਕੇ ਭਾਈ ਨਰਾਇਣ ਸਿੰਘ ਚੌੜੇ ਹੋਰਾਂ ਨੂੰ ਇੰਟਰੋਗੇਟ ਕੀਤਾ ਹੋਇਆ। ਔਰ ਭਾਈ ਚੌੜਾ ਜੀ ਨਾਲ ਮੈਂ ਇੰਟਰਵਿਊ ਕੀਤੀ ਸੀ ਇੱਕ ਇਸ ਸੰਬੰਧ ਵਿੱਚ ਵੀ, ਉਹਨਾਂ ਨੇ ਦੱਸਿਆ ਸੀ, ਕਹਿੰਦੇ ਕਿ ਸੁਮੇਧ ਸਾਹਮਣੇ ਬੈਠ ਕੇ ਮੈਨੂੰ ਇੰਟਰੋਗੇਟ ਕਰਦਾ ਪਿਆ ਸੀਗਾ ਔਰ ਕਹਿੰਦੇ ਉੱਥੇ ਲਾਗੇ ਇੱਕ ਬੀਬੀ ਸੀਗੀ, ਮੈਨੂੰ ਨਾਂ ਭੁੱਲ ਗਿਆ ਬੀਬੀ ਦਾ, ਸ਼ਾਇਦ ਮੈਂ ਕੱਚਾ ਪੱਕਾ ਜ਼ਿਆਦਾ ਮੈਂ ਨਾਮ ਨਹੀਂ ਬੋਲਦਾ ਮੈਂ, ਉਸ ਬੀਬੀ ਨੂੰ ਕਹਿੰਦੇ ਉੱਥੇ ਉਹਨੂੰ ਉਹਨੂੰ ਵੀ ਇੰਟਰੋਗੇਟ ਕੀਤਾ ਗਿਆ ਸੀਗਾ, ਉੱਥੇ ਵਸਤਰ ਤੱਕ ਵੀ ਉਤਾਰ ਲੈਂਦੇ ਆ। ਔਰ ਭਾਈ ਚੌੜਾ ਜੀ ਨੇ ਆਪਣੀਆਂ ਅੱਖਾਂ ਦੇ ਨਾਲ ਮੰਜ਼ਰ ਵੇਖਿਆ ਹੋਇਆ। ਹੁਣ ਤੁਸੀਂ ਸੋਚ ਕੇ ਵੇਖੋ, ਇੱਕ ਪਾਸੇ ਆ ਜਸ ਆ ਜਿਹੜਾ ਜਸਪ੍ਰੀਤ ਸਿੰਘ ਰਾਣਾ ਆ, ਉਹ ਵੀ ਜੇ ਆ ਮੇਰੀਆਂ ਗੱਲਾਂ ਨੂੰ ਮਾੜਾ ਜਿਹਾ ਜ਼ਰੂਰ ਸੁਣੇ, ਭਲਿਆ ਸੋਚ ਕੇ ਵੇਖ ਉਸ ਸਿੰਘ ਦੇ ਦਿਲ ਦੇ ਉੱਪਰ ਕੀ ਬੀਤਦੀ ਹੋਊਗੀ ਜਿਹੜਾ ਆਪਣੇ ਹੱਕਾਂ ਦੀ ਖਾਤਰ ਸੰਘਰਸ਼ ਕਰਦਾ, ਕੌਮ ਦਾ ਜੁਝਾਰੂ ਯੋਧਾ, ਜਿਹੜਾ ਉਸ ਡੀਜੀਪੀ ਨੂੰ ਫੇਸ ਕਰਦਾ ਜਿਹਦੇ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਦੇ ਲਹੂ ਦੇ ਨਾਲ ਹੱਥ ਰੰਗੇ ਹੋਏ ਆ, ਔਰ ਉਹ ਉਹ ਯੋਧਾ ਆਪਣੀਆਂ ਅੱਖਾਂ ਦੇ ਸਾਹਮਣੇ ਉਸ ਬੀਬੀ ਨੂੰ ਇੰਟਰੋਗੇਟ ਹੁੰਦਿਆਂ ਵੀ ਦੇਖ ਰਿਹਾ, ਔਰ ਇਹ ਲੋਕ ਉਹ ਮੁੜ ਕੇ ਡੀਜੀਪੀ ਲਾਉਂਦੇ ਆ ਪ੍ਰਕਾਸ਼ ਸਿੰਘ ਬਾਦਲ ਹੋਰੀ, ਇਹ ਆ ਸੁਖਬੀਰ ਬਾਦਲ ਹੋਰੀ, ਤਾਂ ਤੁਸੀਂ ਸੋਚ ਕੇ ਵੇਖ ਸਕਦੇ ਆ ਕਿ ਕੌਮ ਦੇ ਅੰਦਰ ਜਾਂ ਭਾਈ ਨਰਾਇਣ ਸਿੰਘ ਚੌੜਾ ਜੀ ਦੇ ਅੰਦਰ ਇਹਨਾਂ ਦੇ ਪ੍ਰਤੀ ਕੀ ਰਾਏ ਬਣੀ ਹੋਊਗੀ ਜਾਂ ਕੀ ਰਾਏ ਬਣਨੀ ਚਾਹੀਦੀ ਹੈ। ਇਹਨਾਂ ਗੱਲਾਂ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਵੀ ਉਹ ਆਪਾਂ ਕਿਸੇ ਤਰੀਕੇ ਨਾਲ ਹੁਣ ਕਿੱਦਾਂ ਕਹੀਏ ਆਪਾਂ ਇਹ ਗੱਲ ਕਿ ਉਹਨਾਂ ਨੇ ਜਿਹੜਾ ਇਹ ਕੰਮ ਕੀਤਾ ਹੈਗਾ ਨਿੰਦਣਯੋਗ ਹੈ, ਇਹ ਗਲਤ ਹੈ, ਆਪਣੇ ਕੋਲ ਤਾਂ ਇੱਦਾਂ ਕਿਹਾ ਨਹੀਂ ਜਾਂਦਾ। ਪਰ ਜਿਹੜੇ ਉਹਨਾਂ ਦੇ ਹਮਾਇਤੀ ਆ ਸੁਖਬੀਰ ਬਾਦਲ ਹੋਰਾਂ ਦੇ, ਉਹ ਸਾਰੇ ਇਕਜੁੱਟ ਹੋ ਕੇ ਨਿੰਦਣਯੋਗ ਕਾਰਵਾਈ ਹੈ ਏਦਾਂ ਜ਼ਰੂਰ ਕਹਿੰਦੇ ਆ। ਪਰ ਜਿਹੜੇ ਇੱਧਰ ਆਪਣੇ ਆਪ ਨੂੰ ਪੰਥਕ ਅਖਵਾਉਂਦੇ ਆ, ਜਿਹੜੇ ਸੁਖਬੀਰ ਬਾਦਲ ਹੋਰਾਂ ਨੂੰ ਚਾਹੁੰਦੇ ਆ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾਵਾਂ ਹੋਣੀਆਂ ਚਾਹੀਦੀਆਂ ਆ, ਜਿਹੜੇ ਐਨ ਚਾਹੁੰਦੇ ਆ ਵੀ ਉਹ ਹਰਸਿਮਰਤ ਕੌਰ ਕਹਿੰਦੀ ਸੀ ਕੱਖ ਨਾ ਰਹੇ, ਜਿਹੜੇ ਚਾਹੁੰਦੇ ਆ ਵੀ ਇਹਨਾਂ ਦਾ ਕੱਖ ਨਾ ਰਹੇ, ਜੇ ਕੋਈ ਜੁਝਾਰੂ ਮਾੜਾ ਮੋਟਾ ਕੁਛ ਪਤਾ ਨਹੀਂ ਡਰਾਉਣ ਦੀ ਨੀਅਤ ਦੇ ਨਾਲ ਜਾਂ ਪਤਾ ਨਹੀਂ ਕੀ ਮਨਸ਼ਾ ਸੀ ਉਹ ਆਪ ਦੱਸਣਗੇ। ਜਦੋਂ ਕੋਈ ਇਦਾਂ ਦਾ ਕੁਛ ਕਰਦਾ ਹੈਗਾ ਉਹ ਜਾਂ ਡਰਦੇ ਮਾਰੇ ਜਾਂ ਫਿਰ ਪੰਥਕ ਮਖੌਟੇ ਆ, ਉਸ ਵੇਲੇ ਫਿਰ ਐਨ ਘੁੱਟ ਜੇ ਕੇ ਆਪਣੇ ਆਪ ਨੂੰ ਨਾ ਚੁੱਪ ਚਪੀਤੇ ਜਾਂ ਅੰਦਰ ਜਾ ਵੜ ਕੇ ਬਹਿ ਜਾਂਦੇ ਆ, ਫਿਰ ਲਿਖਦੇ ਵੀ ਕੁਛ ਏਦਾਂ ਆ, ਨਹੀਂ ਉਹ ਤਾਂ ਠੀਕ ਆ ਸਾਰਾ ਕੁਛ, ਉਹ ਗਲਤ ਜਿਹਾ ਕੰਮ ਕਰਤਾ ਉਹਨਾਂ ਨੇ, ਆ ਜਗ੍ਹਾ ਗਲਤ ਸੀ, ਟਾਈਮ ਗਲਤ ਸੀ, ਉਸ ਵੇਲੇ ਸਾਰੇ ਭੁੱਲ ਜਾਂਦਾ ਆ। ਉਹੀ ਜਗ੍ਹਾ ਹੈ ਨਾ ਜੀ ਜਿੱਥੇ ਉਹ ਸਾਰੇ ਕਾਬਜ਼ ਹੋ ਕੇ ਇੰਨੇ ਨੇ ਵੱਡੇ ਵੱਡੇ ਗੁਨਾਹ ਕੀਤੇ ਆ, ਉਹੀ ਜਗ੍ਹਾ ਹੁੰਦੀ ਆ ਉਸ ਵੇਲੇ ਵੀ ਜਦੋਂ ਖਾਲਸਾ ਪੰਚਾਇਤ ਵਾਲੇ ਉੱਥੇ ਜਾਂਦੇ ਆ ਕੋਲੇ, ਉਹਨਾਂ ਨੂੰ ਕੁੱਟਦੇ ਆ, ਉਹੀ ਜਗ੍ਹਾ ਹੁੰਦੀ ਹੈ ਜਦੋਂ ਤਿੰਨ ਸੌ ਅਠਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪਾਂ ਦਾ ਹਿਸਾਬ ਲੈਣ ਵਾਸਤੇ ਸਿੰਘ ਜਾਂਦੇ ਆ ਵੀ ਸਾਨੂੰ ਕੇਵਲ ਜਵਾਬ ਦੇ ਦਿਓ ਵੀ ਕਿੱਥੇ ਨੇ ਸਰੂਪ, ਉਹਨਾਂ ਨੂੰ ਵੀ ਛੱਲੀਆਂ ਵਾਂਗੂ ਕੁੱਟਿਆ ਜਾਂਦਾ, ਬੀਬੀਆਂ ਤੱਕ ਨੂੰ ਵੀ ਨਹੀਂ ਬਖਸ਼ਿਆ ਜਾਂਦਾ, ਉਸ ਵੇਲੇ ਵੀ ਉਹੀ ਜਗ੍ਹਾ ਹੁੰਦੀ ਹੈ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਉਹ ਚਾਹੁੰਦੇ ਏਦਾਂ ਹੈਗੇ ਆ, ਪਰ ਜਦੋਂ ਕੋਈ ਏਦਾਂ ਦੀ ਗੱਲ ਹੋ ਜਾਂਦੀ ਹੈ, ਭਾਵੇਂ ਉਹਦੇ ਵਿੱਚ ਕੋਈ ਮਾੜੀ ਮੋਟੀ ਊਣਤਾਈ ਹੋਵੇ ਵੀ, ਜੇ ਹੋਵੇ ਵੀ ਤਦ ਵੀ ਆਪਣੇ ਬੰਦਿਆਂ ਦੇ ਨੁਕਸ ਕੱਢਣ ਡੈ ਪੈਂਦੇ ਆ। ਇਹ ਅਖੌਤੀ ਲਫ਼ਜ਼ ਮੈਂ ਬੋਲਦਾ, ਅਖੌਤੀ ਵਿਦਵਾਨ। ਫੇਸਬੁੱਕ ਉਹਦਾ ਕਾਲੀ ਕੀਤੀ ਆ, ਹੁਣ ਪਰਸੋਂ ਦੀ ਵੀ ਕਈਆਂ ਨੇ ਫੇਸਬੁੱਕ ਕਾਲੀ ਕੀਤੀ ਪਈ ਆ, ਔਰ ਉਹਨਾਂ ਵਿੱਚੋਂ ਕੁਝ ਸੱਜਣ ਏਦਾਂ ਦੇ ਹੈਗੇ ਆ, ਪਰਸੋਂ ਵਿਚਾਰ ਕੁਝ ਹੋਰ ਤਰ੍ਹਾਂ ਦੇ ਸੀਗੇ, ਹੁਣ ਜਰਾ ਕਿ ਥੋੜੀ ਜਿਹੀ ਲਹਿਰ ਭਾਈ ਚੌੜਾ ਫੇਵਰ ਵਿੱਚ ਜਦੋਂ ਬਣਨ ਲੱਗੀ ਹੈ ਪੰਥ ਦੇ ਵੱਲੋਂ ਕੁਝ, ਹੁਣ ਦੂਏ ਪਾਸੇ ਨੂੰ ਹੋ ਗਿਆ। ਕਹਿੰਦੇ ਹਾਂ, ਕਹਿੰਦੇ ਦੂਜਾ ਪਹਿਲਾ ਪੱਖ ਆ ਸੀਗਾ, ਆਹ ਹੁਣ ਦੂਆ ਪੱਖ ਆ ਵੀ ਆ ਗਿਆ, ਹੁਣ ਏਦਾਂ ਦੀਆਂ ਗੱਲਾਂ ਹੋਣ ਡੈ ਪਈਆਂ।
ਠੀਕ ਹੈ, ਠੀਕ ਹੈ, ਠੀਕ ਹੈ ਸੱਜਣ ਸਾਹਿਬ, ਫਿਲਹਾਲ ਇਹ ਸਿਚੁਏਸ਼ਨ ਜਿਹੜੀ ਹੈ ਇਹ ਜੋ ਬਣਦੀ ਨਜ਼ਰ ਆ ਰਹੀ ਹੈ, ਇਹਦੇ ਬਾਰੇ ਵਿਚਾਰ ਕਰਨਾ ਬਹੁਤ ਜ਼ਰੂਰੀ ਸੀ ਔਰ ਸੱਜਣ ਸਾਹਿਬ ਤੋਂ ਇਹ ਵਿਚਾਰ ਜਾਣੇ ਵੀ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਦ ਤੱਕ ਵੀ ਨਿਗਾਹ ਰੱਖਣੀ ਪਵੇਗੀ, ਦੱਸਦੇ ਰਵਾਂਗੇ ਵਕਤੋਂ ਵਕਤ ਤੁਹਾਨੂੰ, ਉਦ ਤੱਕ ਲਈ ਬਣੇ ਰਹੋ one india punjabi ਤੇ।